ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਫਿਰਦਾ ਮੇਰੇ ਕਬੂਤਰ ਕਬਾਤਰ ਸੈਟਿੰਗ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਕੁ ਪੰਜ ਵਜੇ। ਉੱਥੇ ਤਾਂ ਬਈ ਚਾਰ ਸਾਢੇ ਚਾਰ ਵਜੇ ਗਏ ਹੈ। ਬਾਕੀ ਝੋਲਣਾ ਵਾਲਾ ਮੁੰਡਾ ਚੱਕੀ ਲੈਂਦਾ ਕਬੂਤਰੀਆਂ ਬਈ ਆਪਣੀਆਂ ਵਾਰੀ ਵਾਲੀਆਂ ਜਾਂ ਕਹਿ ਸਕਦਾ ਗੇੜਿਆਂ ਵਾਲੀਆਂ ਨਾ। ਇੱਕ ਨਵੇਂ ਕਬੂਤਰ ਨੂੰ ਪਹਿਲਾ ਪਾਣੀ ਲਾਉਣਾ ਅੱਜ, ਤੇ ਇੱਥੇ ਹੀ ਪਾ ਦੇ ਨਾਲ ਹੀ। ਇੱਕ ਨਵੇਂ ਕਬੂਤਰ ਨੂੰ ਪਹਿਲਾ ਪਾਣੀ ਲਾਉਣਾ ਤੇ ਦੋ ਕਬੂਤਰਾਂ ਦੇ ਗੇੜੇ ਆ। ਮੈਂ ਸੋਚੀ ਜਾਂਦਾ ਵੀ ਤਿੰਨਾਂ ਦੇ ਗੇੜੇ ਬਣਾ ਦੇ ਅੱਜ ਇਕੱਠੇ ਤਿੰਨ ਛੱਡ ਦਈਏ ਪੰਦਰਾਂ ਨੂੰ ਕਿ ਦੋ ਛੱਡ ਗਏ, ਦੋ ਪੰਦਰਾਂ ਨੂੰ, ਦੋ ਸੋਲਾਂ ਨੂੰ ਕਰ ਲਈਏ। ਬਾਕੀ ਚਲੋ ਵੇਖਦੇ ਕੀ ਹੁੰਦਾ। ਘੰਟ ਕੰਦ ਲਈ ਵੀ ਲੈ ਹੀ ਆ ਖੰਡ ਇੱਕ ਵਾਰੀ ਹੈਂ। ਕੋਈ ਨਾ, ਫਿਰ ਕੀ ਹੈ, ਉੱਡ ਜਾਣਾ ਉਹਨੇ। ਉਹ ਤਾਂ ਚੰਗੀ ਚੰਗੀ ਚੀਜ਼ ਹੀ ਹੈ, ਵੱਧ ਉੱਡ ਜੂਗੀ ਅੱਧਾ ਘੰਟਾ। ਤੇ ਦੇਖਦੇ ਆਂ ਵੀ ਕੀ ਬਣਦਾ ਨਾ। ਆਹ ਦੋ ਕਬੂਤਰੀਆਂ ਗੇੜਿਆਂ ਵਾਲੀਆਂ ਆ, ਇੱਕ ਕਬੂਤਰ ਜਿਹਨੂੰ ਪਹਿਲਾਂ ਪਾਣੀ ਲਾਉਣਾ, ਇੱਕ ਹੋਰ ਕਬੂਤਰੀ ਚੱਕ ਕੇ ਲਿਆਉਣੇ ਉਮੀਦ ਹੈ ਵੀ ਉਹਨੂੰ ਵੀ ਨਾ। ਪਹਿਲਾਂ ਤਾਂ ਉਮੀਦ ਹੈ ਜਿਹੜੀ ਕਿਲੀ ਜਿੱਤੀ ਹੈ ਕੰਡ ਕੰਦ ਲਈ, ਉਹਨੂੰ ਕਿਲੀ ਫੇਰ ਛੱਡ ਦਾਂਗੇ ਸੋਲਾਂ ਤਰੀਕ ਨੂੰ। ਹੁਣ ਉਮੀਦ ਹੈ ਯਾਰ ਮੈਂ ਨੇੜੇ ਬਾਜੀ ਆ ਪੰਦਰਾਂ ਦੀ, ਪੰਦਰਾਂ ਨੂੰ ਤਿੰਨ ਛੱਡ ਦਿੰਦੇ, ਕੁਛ ਨਹੀਂ ਹੁੰਦਾ ਵੀ। ਇਹ ਕਰਦੇ ਆ ਰੈਪ ਚਰਨ। ਬਾਕੀ ਘਰੋਂ ਪਾਣੀ ਪੂਣੀ ਚੱਕ ਲਿਆ ਮੈਂ ਤੇ ਆਪਣਾ ਸਾਂਭ ਵਾਲਾ ਕਬੂਤਰ ਹੀ ਮੰਨ ਕੇ ਚੱਲ ਕਰਕੇ ਸੈਟਿੰਗ 'ਚ ਵੀ ਜਿਹੜਾ ਉਹ ਛੱਡਣਾ ਤਰਾਜ ਵਾਲੇ। ਤੇ ਬਾਕੀ ਵੀ ਪਾਣੀ ਪੂਣੀ ਨਹੀਂ ਰੋਕਿਆ ਕਬੂਤਰਾਂ ਨੇ, ਪਾਣੀ ਨਹੀਂ ਰੋਕਿਆ, ਪਾਣੀ ਬਹੁਤ ਜ਼ਿਆਦਾ ਘੱਟ ਰੋਕਿਆ ਕਬੂਤਰਾਂ ਨੇ, ਠੀਕ ਆ। ਪਾਣੀ ਰੱਖੀ ਪਏ ਸੀ ਤਾਂ ਕਰਕੇ। ਤੇ ਦੇਖੋ ਯਾਰ ਕੀ ਬਣੂਗਾ ਬਾਜੀ ਤੇ ਨਾ। ਮੈਨੂੰ ਤਾਂ ਐਂ ਲੱਗਦਾ ਵੀ ਨਹੀਂ, ਆਪਣੇ ਕਬੂਤਰ ਬਹਿ ਜਾਣਗੇ ਦੋਵੇਂ ਕਬੂਤਰ ਜਿਹੜੇ ਸਾਂਭੇ ਨਾ, ਪਾਣੀ ਨਹੀਂ ਰੋਕਿਆ ਦੋਵੇਂ ਕਬੂਤਰਾਂ ਨੇ। ਵੀ ਸਾਢੇ ਬਾਰਾਂ, ਇੱਕ, ਵੱਧ ਤੋਂ ਵੱਧ ਡੇਢ, ਇਹਨੂੰ ਸਮਾਨ ਸਮੂਨ ਜਿਹਾ ਲਾ ਕੇ ਮਾੜਾ ਮੋਟਾ ਧੱਕੇ ਧੁੱਕੇ ਨਾਲ ਡੇਢ ਵਜਾ ਦੇਣਗੇ, ਨਹੀਂ ਤਾਂ ਸਾਢੇ ਬਾਰਾਂ ਇੱਕ ਵਜੇ ਬੈਠਣ ਦਾ ਹੱਕ ਹੈ ਕਬੂਤਰਾਂ ਦਾ ਅੱਜ ਦੋਵਾਂ ਦੇ ਜਿਹੜੇ ਮੈਂ ਸਾਂਭੇ ਇੱਥੇ, ਲਵਲੀ ਵਾਲਾ ਵੀ ਤੇ ਆਪਣਾ ਵੀ। ਬਾਕੀ ਚਲੋ ਰੱਬ ਜਾਣਦਾ ਕੀ ਬਣ।
ਕਿੱਥੋਂ ਲੈਣਾ ਮੋਰ?
ਪਾਣੀ ਪੂਣੀ ਦੇ ਰਹੀ ਹੈ ਕਿ ਉਹ ਕਿਹਦੇ ਲੈ ਕੇ ਜਾ ਰਿਹਾ? ਦੇ ਦੀ ਪਾਣੀ ਦਾ।
ਇਹ ਜਾਂਦੇ ਨਹੀਂ ਕਬੂਤਰ, ਦੋਵੇਂ ਨਹੀਂ ਆਂਦੇ ਕਬੂਤਰ ਅੱਜ ਵਾਲੇ। ਗੇੜੇ ਨਹੀਂ ਦਿੱਤਾ ਵੈਸੇ। ਆਏ ਓਏ ਹੋ ਜਾਂਦਾ। ਗੁਲਾਬੀ ਕਾਂਤਰਾ ਹਰੀ ਬੈਟ ਪੁੰਜੇ ਵਾਲਾ। ਚੱਲ ਕੋਈ ਗੱਲ ਨਹੀਂ। ਹੂੰ ਸਗੇਂਦਰ ਵਰਗੇ ਵੀ ਆਉਂਦੇ ਆ, ਹਰਜੀਤ ਵਰਗੇ।
ਲੰਬੀ ਵਾਲਾ ਵੀ ਆ ਗਿਆ, ਇਹਨੂੰ ਵਿੱਚ ਕਰ ਲੈ ਕੈਪਚਰ। ਓਕੇ ਰਿਪੋਰਟਾਂ ਆ ਗਿਆ ਖੁੰਝਲ ਆਪਣਾ ਆ ਜਾਂਦਾ।
ਸਾਡੇ ਵਾਲਾ ਬਹੁਤ ਔਖਾ ਚੜਿਆ ਭੈਣ ਚੋਦ।
ਪਾਣੀ ਕਿੰਨਾ ਦਿੱਤਾ ਸੀਗਾ? ਹਾਂਜੀ, ਤੇ ਚੱਲੇ ਆ ਜੀ ਘਰ ਨੂੰ, ਠੀਕ ਹੈ। ਕਬੂਤਰ ਦਾ ਲਾ ਗਏ ਲਾ ਬਈ ਬੈਠ ਕਾਂਤਰਾਂ ਨੇ ਵੀ ਇੱਥੋਂ ਸਾਂਭ ਕੇ ਛੱਡਿਆ ਮੁੰਡਿਆਂ ਨੇ। ਖੁੰਝੇ ਵਾਲਾ ਆਪਾਂ ਛੱਡਿਆ ਸਾਂਭ ਕੇ, ਸਟੈਂਡ ਵੀ ਮੋਟਰਸਾਈਕਲ ਦਾ ਕਿਹੜੇ ਹਿਸਾਬ ਤੇ ਲੱਗਿਆ ਪਿਆ, ਖੁੰਝੇ ਵਾਲਾ ਆਪਾਂ ਸਾਂਭ ਕੇ ਛੱਡਿਆ। ਤੇ ਆਹ ਦੋ ਕਬੂਤਰ ਆ ਵੀਰੇ ਆਪਣੇ ਹਨਾ, ਤੇ ਇੱਕ ਆ ਚੁੱਗਿਆਂ ਵਾਲਿਆਂ ਦਾ ਐ ਲਿਹਾਜ਼ੀਆਂ ਤਾਂ ਬਹੁਤ ਆਪਣਿਆਂ ਦੇ ਹੋਈ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਚੰਨੂ ਵਾਲਿਆਂ ਦਾ ਵੀ ਸ਼ਾਇਦ ਹੈਗਾ, ਬਹੁਤ ਬਹੁਤ ਸਾਰੇ ਹੈਗੇ ਕਬੂਤਰ ਤਾਂ ਆਪਣੇ। ਚਲੋ ਕੋਈ ਦਿੱਕਤ ਨਹੀਂ, ਘਰੇ ਚੱਲਦੇ ਆ ਵੀ, ਘਰੇ ਗੇੜਾਂ ਦੇ ਕਬੂਤਰ ਉੱਡੇ ਫਿਰਦੇ, ਬਾਕੀ ਦੂਜੇ ਨੂੰ ਬਦਾਮ ਬਦੂਮ ਪਾਉਣੇ ਆ। ਤੇ ਬਾਅਦ ਚ ਆਵਾਂਗੇ ਮਾਮੇ ਕੇ ਪਿੰਡ, ਫਿਰ ਜੇ ਆਪਣਾ ਫਿਰਦਾ ਹੋਇਆ ਤਾਂ ਆ ਜਾਂਗੇ, ਨਹੀਂ ਤਾਂ ਫਿਰ ਕਹਿਣਾ ਹੀ ਕੀ ਕਰਾਂ, ਪਿੰਡ ਚੱਲਦੇ ਆ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਘਰੇ। ਔਖਾ ਕੰਮ ਆ ਬਈ ਯਾਰ, ਹੁਣ ਘਰੇ ਛੱਡ ਕੇ ਗਏ ਦੋ ਗੇੜੇ ਵਾਲਾ ਕਬੂਤਰ, ਇੱਕ ਪਹਿਲੇ ਪਾਣੀ ਵਾਲਾ, ਤਿੰਨ ਡਾ ਗਏ, ਠੀਕ ਹੈ। ਚੱਲ ਜੇ ਪਹਿਲੇ ਪਾਣੀ ਵਾਲਾ ਬਹਿ ਜਾਂਦਾ ਤਾਂ ਮੰਨ ਲੈਂਦੇ, ਠੀਕ ਹੈ। ਤੇ ਜਦੋਂ ਨੂੰ ਆਏ ਸੀ ਤੇ ਗੇੜਿਆਂ ਵਾਲੇ ਚੋਂ ਇੱਕ ਕਬੂਤਰੀ ਆਈ ਬੈਠੀ ਛਤਰੀ ਤੇ, ਲੈ ਮਸਤੀ ਜੀ ਬਹਿ ਗਈ। ਹੁਣ ਹੁਣ ਜੇ ਘਰੇ ਹੋਈਏ ਤਾਂ ਕੋਈ ਆਵਾ ਕਰਦੀ ਹੈ ਹਨਾ ਇਹਦੀ ਬਾਈ ਯਾਰ। ਇੱਕ ਗੇੜ ਵਾਲੀ ਫਿਰਦੀ, ਇੱਕ ਛਤਰੀ ਤੇ ਹੀ ਬੈਠੀ ਸੀ। ਮੈਂ ਲਾਉਣ ਲੱਗਿਆ, ਮੈਂ ਕਿਤੇ ਬਗਲ ਵਾਲਾ ਪਹਿਲੇ ਪਾਣੀ ਵਾਲਾ ਕਬੂਤਰ ਬਹਿ ਗਿਆ ਆ ਕੇ। ਮੈਂ ਲਾ ਕੇ ਲਾਉਣ ਲੱਗਿਆ ਤੇ ਮੈਂ ਉੱਡ ਗਈ, ਤੇ ਮੈਂ ਕਿਹਾ ਤਾਂ ਕੱਛ ਵਾਲੀ ਹੈ ਤਾਂ ਓਏ। ਚੌਥੇ ਪਾਣੀ ਲਈ ਕਬੂਤਰ ਜੀ ਦੇ ਗੇੜੇ ਸੀਗੇ ਅੱਜ। ਨਹੀਂ ਉਹ ਨਾ ਪੱਗੇ ਨਾ ਲਾ ਯਾਰ, ਮੂਡ ਚ ਨਹੀਂ ਮਸਤੀ ਦੇ ਗਿਆ, ਠੀਕ ਹੈ ਕਿ ਨਹੀਂ? ਆ ਨਵੇਂ ਹੀ ਯਾਰ ਫੀਚਰ ਅਨਲੌਕ ਹੋ ਗਿਆ, ਲੈ ਹੁਣ ਲਾਉਣ ਲੱਗਾ, ਹੁਣ ਫੇਰ ਉੱਡ ਗਈ, ਮਸਤੀ ਜੀ ਬਹਿ ਗਈ। ਵਧੀਆ ਚੌਥੀ ਵਾਰੀ ਸੀ ਪਾਣੀ ਦੀ ਇਹਦੀ ਕਬੂਤਰੀ ਦੀ ਘਰੇ ਅੱਜ। ਸਮਝੋ ਬਾਹਰ ਹੋਈ ਪਈ ਗੱਲ ਯਾਰ, ਭੈ ਕੀ ਰੌਲਾ ਬਣੀ ਜਾਂਦਾ ਕਬੂਤਰਾਂ ਨੂੰ। ਚਲੋ ਦੇਖਦੇ ਆ ਯਾਰ, ਆ ਉੱਡ ਗਈ ਖੱਬੀ ਕੱਛ ਵਾਲੀ, ਲੈ ਹੁਣ ਡਾਈ ਹੈ ਕਬੂਤਰੀ ਆ ਕੇ ਛਤਰੀ ਤੋਂ, ਉਹ ਵੀ ਡਾਈ ਨਹੀਂ ਲਾਉਂਦੇ ਸੀ, ਉੱਡ ਗਈ ਆਪੇ। ਚਲੋ ਕੋਈ ਨਾ, ਕੱਲ ਵਾਲਿਆਂ ਨੂੰ ਬਦਾਮ ਬਦੂਮ ਪਾਈਏ ਯਾਰ, ਦੇਖੀ ਆਊਗੀ। ਖੰਡ ਓਏ ਬਦਾਮ ਚੱਲ ਛੇਤੀ, ਛੱਡ ਪੱਖਾ ਕੂਲਰ ਛੱਡ ਲਾ, ਕੋਈ ਦਿੱਕਤ।
ਹਾਂਜੀ, ਹਾਲ ਦੇਖੋ ਜੀ ਕਬੂਤਰ ਦਾ। ਪਹਿਲਾ ਪਾਣੀ ਲਾਇਆ ਸੀ ਉਹ ਵਿਚਾਰੇ ਨੂੰ। ਦੇਖ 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 ਦੇਖ, ਆਇਆ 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 ਆਇਆ। ਕੀ ਦਸ਼ਾ ਹੋਈ ਹੈ ਕਬੂਤਰ ਦੀ, ਜ਼ੋਰ ਲਾ ਕੇ ਦੇਖੋ। ਕਬੂਤਰ ਦੇ ਪੈਰ ਵੀ ਨਹੀਂ ਖੜਦੇ, ਸਿੱਧੇ ਜਿਹੇ ਅੰਦਰ ਵੜਦੇ ਸੀ ਕਬੂਤਰ। ਆ ਪੁੱਤ, ਆਇਆ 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 ਆਇਆ, ਵਾ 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 ਵਾ। ਚੱਲ ਚੱਲ, ਕੋਈ ਨਾ, ਕਰਦੇ ਆ ਰਿਕਵਰੀ ਤੇਰੀ। ਹਾਂਜੀ, ਕਬੂਤਰਾਂ ਨੂੰ ਪਾਣੀ ਪੂਣੀ ਦੇਈ ਜਾਂਦੇ ਜੀ, ਬਦਾਮ ਆ ਕੇ ਪਾਵਾਂਗੇ ਜੀ। ਪਹਿਲਾਂ ਬਾਈ ਵਾਲੇ ਪਿੰਡ ਚੱਲਦੇ ਆ। ਕਬੂਤਰ ਆਪਣੇ ਦਿਸੇ ਨਹੀਂ ਹਜੇ, ਠੀਕ ਹੈ ਕਿ ਨਹੀਂ? ਤੇ ਟਾਈਮ ਹੋ ਗਿਆ ਬਹੁਤ, ਬੈਠੇ ਵੀ ਨਹੀਂ ਜੀ, ਕੱਟੇ ਵੀ ਨਹੀਂ ਦੋਵੇਂ ਕਬੂਤਰ, ਸ਼ਾਮ ਵਾਲਾ ਆ ਗਿਆ। ਹਾਂਜੀ, ਆ ਗਏ ਜੀ ਪਿੰਡ ਲਾਲ ਭਾਈ, ਠੀਕ ਹੈ ਜੀ। ਤੇ ਕਬੂਤਰਾਂ ਦੇ ਭਾਈ ਆਪਣੇ ਤੇ ਲੱਗੂਗਾ ਟਾਈਮ, ਦੱਸਤਾ ਤੁਹਾਨੂੰ ਮੈਂ, ਠੀਕ ਹੈ ਕਿ ਨਹੀਂ? ਟਾਈਮ ਬਾਕੀ ਹੋ ਗਏ ਦੋ ਦਸ, ਸਿਰਫ ਉੱਥੇ ਪੰਦਰਾਂ ਵੀਹ ਕਬੂਤਰ ਫਿਰਦੇ ਆ ਤੇ ਆਪਣੇ ਕਬੂਤਰ ਵੀ ਅੱਧਾ ਘੰਟਾ ਹੋ ਗਿਆ ਹਨਾ, ਲਗਭਗ ਇੱਕ ਡੇਢ ਕੁ ਵਜੇ ਤੋਂ ਦਿਸੇ ਨਹੀਂ ਆਪਣੇ ਕਬੂਤਰ। ਬਸ ਹੁਣ ਟਾਈਮ ਦੀ ਰਿਕਾਰਡਿੰਗ ਆਊਗੀ ਤੇ ਆਪਾਂ ਆਪਦੇ ਫੇਰ ਠੰਡੇ ਸੀਲੇ ਹੋ ਕੇ ਘਰੇ ਆ ਜਾਂਗੇ ਬਸ ਹਨਾ, ਇੰਨਾ ਹੀ ਕੰਮ ਆ। ਇਹ ਲਾਲ ਬਾਈ ਆ ਗਏ, ਚਲੋ ਦੇਖਦੇ ਆ ਯਾਰ ਹਨਾ। ਉਹ ਕਈ ਵਾਰੀ ਉਤਰਿਆ ਉਤਰਿਆ ਆਉਂਦਾ ਕਬੂਤਰ ਆ ਜਾਂਦਾ ਹੈਗਾ, ਆਉਣੀ ਜਾਣੀ ਕਰਿਆ ਜਾਂਦਾ ਬਾਈ। ਗਰਮੀ ਬਹੁਤ ਆ ਯਾਰ। ਟਾਈਮ ਲੱਗਿਆ ਨਹੀਂ ਹਜੇ ਕਬੂਤਰਾਂ ਦੇ ਬਾਈ?
ਟਾਈਮ ਲੱਗ ਗਿਆ ਬਾਈ।
ਲੱਗ ਗਿਆ?
ਦੋਨਾਂ ਦੋਵਾਂ ਤੇ ਲੱਗ ਗਿਆ ਟਾਈਮ।
ਕਿਵੇਂ ਮਤਲਬ ਵੀ ਊਂ ਕਹੇ ਤਾਂ ਹੁਣ ਇੰਨੇ ਸ਼ਾਮ ਵਾਲਾ ਦੂਜੇ ਸਾਰਿਆਂ ਦੇ ਟਾਈਮ ਹੈ।
ਦੂਜਾ ਸਾਰਾ ਟਾਈਮ ਆ, ਦੋ ਪੰਜ ਤੋਂ ਟਾਈਮ।
ਦੁੱਕੇ ਸ਼ਾਮਲ ਕਿੰਨੇ ਹੋ ਗਏ?
ਚੌਦਾਂ।
ਚੌਦਾਂ ਸ਼ਾਮਲ ਹੋਏ ਆ ਦੂਜਿਆਂ ਦੇ ਦੋ ਪੰਜ ਤੋਂ ਕਿੰਨੇ ਤੱਕ ਸੀਗਾ?
ਪੈਂਤੀ ਤੱਕ।
ਪੈਂਤੀ ਤੱਕ ਹੈ। ਪੈਂਤੀ ਤੇ ਕਬੂਤਰ ਕੱਟਿਆ ਨੇ ਇਹਦਾ ਮਤਲਬ ਆਪਣੇ ਹੈ।
ਦੇਖਦੇ ਆ, ਇੱਕ ਉਤਰ ਸਕਦਾ ਕਾਂਤਰਾ ਬੈਠਾ ਵਾਲਾ ਹਨਾ, ਪੂੰਝਿਆਂ ਦਾ ਤਾਂ ਕੀ ਆਉਣਾ ਹੈਗਾ। ਬਾਕੀ ਦੇਖਦੇ ਆ ਚਲੋ ਕੀ ਬਣ।
ਗਿੱਲ ਗੁਰੂ ਸਰ ਫਤਿਹ ਆ ਸ਼ਾਮਲ ਕਬੂਤਰ ਸੁਣ ਲਓ ਬਈ, ਧੀਰਾ ਕੁੱਟੀ ਗਿੱਲ ਗੁਰੂ ਸਰ ਫਤਿਹ
ਪਹਿਲ ਤੋਂ ਪਹਿਲ ਤੋਂ ਐਂਡ ਜਿਹਦੇ ਸੀਗੇ ਕਹਿੰਦੇ। ਓਹੋ, ਚਲਾਈ ਇਹਨੂੰ, ਸੈਂਸਰ ਨਾ ਪੈ ਗਿਆ
ਤੇ ਸਾਹ ਬਾਂਦਰ ਦੇ ਦੋਨੇ ਕਬੂਤਰ ਆ। ਸ਼ਾਮਲ ਕਬੂਤਰ ਆ ਬਈ,
ਗਾਂਹ
ਤੇ ਬਾਕੀ ਕਬੂਤਰਾਂ ਸਾਰਿਆਂ ਦੇ ਟਾਈਮ ਆ, ਜਿਹਦੇ ਦਿਖਦਾ ਉਹ ਦਿਖਾ ਦਿਓ ਬਈ ਆ ਕੇ। ਤਾਂ ਬਈ ਦੋ ਵੱਜ ਕੇ ਪੰਜ ਮਿੰਟ ਤੋਂ
ਪਹਿਲ ਤਰ੍ਹਾਂ ਹੀ ਰੇੜ ਆਹੀ।
ਦੋ ਵੱਜ ਕੇ ਪੰਜ ਮਿੰਟ ਤੋਂ ਟਾਈਮ ਸਟਾਰਟ ਆ ਬਈ, ਦੋ ਵੱਜ ਕੇ ਪੰਜ ਮਿੰਟ ਤੋਂ
ਓਕੇ ਜੀ, ਠੀਕ ਹੈ ਜੀ, ਸਹੀ ਹੈ ਜੀ, ਬਸ ਜੀ ਨਹੀਂ ਆਉਂਦੇ ਜੀ, ਮੁਸ਼ਕਲ ਹੈ ਜੀ।
ਕਲੀਅਰ ਕਰੋ।
ਹਾਂਜੀ, ਚੱਲੇ ਆ ਜੀ ਘਰ ਨੂੰ। ਤੇ ਆਪਣਾ ਖਾਲੀ ਪਿੰਜਰਾ ਦਿਖਾਇਓ ਮਾਲਕੋ। ਇਹ ਤਾਂ ਰਿਵਾਜ ਹੀ ਬਣ ਗਿਆ ਜਿੱਦਾਂ ਦੀ ਲੋਜ ਹੀ ਪੈਣ ਲੱਗੇ, ਕਬੂਤਰੀ ਤੇ ਹੁਣ ਹਟ ਗਏ ਜਿਹੜੇ ਪਹਿਲਾਂ ਮੋੜ ਲਿਆਂਦੇ ਮੋੜ ਲਿਆਂਦੇ, ਚੰਗੇ ਚੰਗੇ ਇੱਕ ਵੀ ਨਹੀਂ ਘਰੇ ਲਿਜਾਣਾ ਹੁਣ ਜੀ। ਠੀਕ ਹੈ, ਚੱਲੇ ਆ। ਬਾਕੀ ਹਾਰ ਗਏ ਬਈ ਫੇਰ ਹਨਾ, ਲਗਾਤਾਰ ਕਿੰਨਵੀਂ ਕੋਈ ਪੰਦਰਵੀਂ ਬਾਜੀ ਹਾਰ ਗਏ ਹੋਵਾਂਗੇ, ਵੀਹਵੀਂ ਹਨਾ ਇੱਕ ਹਿਸਾਬ ਤੇ। ਚੱਲ ਇੱਕ ਹਿੱਸਾ ਆਇਆ, ਇਹ ਤਾਂ ਦੋ ਤਿੰਨ ਜਿੱਤੇ ਵੀ ਐ, ਪਰ ਉਹ ਜਿੱਤਿਆਂ ਚ ਆਉਂਦੀ ਨਹੀਂ। ਚਲੋ ਕੋਈ ਦਿੱਕਤ ਨਹੀਂ, ਚੱਲਦੇ ਆ ਬਈ। ਇਧਰ ਸਾਡੇ ਮਿੱਤਰ ਵੀ ਆਉਂਦੇ ਆ, ਐਸਪੀ ਔਰ ਜਿਹੜੇ ਸੁਖਜਿੰਦਰ ਵਰਗੇ, ਰਣਜੀਤ ਜੁੱਗਿਆਂ ਵਾਲੇ ਵਰਗੇ, ਇਹ ਵੀ ਵਿਚਾਰੇ ਉਹਦੇ ਆਖਣ ਨੂੰ ਹਾਰ ਗਏ। ਆਪਣੇ ਕੋਲੇ ਖਾਲੀ ਆਪਣੇ ਕੋਲੇ ਖਾਲੀ ਪਿੰਜਰਾ ਤਾਂ ਹੈਗਾ, ਇਹਨਾਂ ਕੋਲੇ ਖਾਲੀ ਪਿੰਜਰਾ ਵੀ ਨਹੀਂਗਾ, ਇਹਨਾਂ ਦਾ ਪਿੰਜਰਾ ਹੀ ਫੜਨਾ ਗਾਂਹ ਤੋਂ ਆਪਾਂ ਚੱਲ ਗਏ। ਚਲੋ ਕੋਈ ਨਾ, ਕੋਈ ਚੱਕਰ ਨਹੀਂ। ਸਿਕੰਦਰ ਨੂੰ ਲਾ ਯਾਰ ਪਤਾ ਤੇ ਵਾਹਣ ਚ ਇਹਦਾ ਹੀ ਕਰਕੇ ਤਸੱਲੀ ਆ। ਇਸ ਟਾਈਮ ਆ ਗਏ ਜੀ ਲਾਲ ਬਾਈ, ਠੀਕ ਆ। ਇਹ ਬਾਈਆਂ ਕੋਲੇ ਪਿੰਜਰਾ ਆ ਗਿਆ ਸੀਗਾ ਆਪਣਾ, ਤਾਂ ਕਰਕੇ ਤੇ ਪੱਪਾ ਨੂੰ ਨਹੀਂ ਪਤਾ ਸੀ ਇਹ ਬਾਈਆਂ ਦੇ ਕਬੂਤਰ ਜਿੱਤਿਆ ਹੈਗਾ। ਪਹਿਲਾ ਨੰਬਰ ਥਰਾਜ ਵਾਲਿਓ ਆਹ ਕਬੂਤਰ ਨੇ ਬਣਾਇਆ ਬਾਈ, ਠੀਕ ਹੈ। ਇਹ ਕਬੂਤਰ ਗੁਲਾਬੀ ਫੂੰਜਾ ਸੀ ਕਬੂਤਰ ਦਾ, ਹਰਾ ਘੰਡ ਤੇ ਸੱਜਾ ਹਰਾ ਟੂਸਾ ਬਾਈ। ਆਹ ਕਬੂਤਰ ਉੱਡਿਆ ਥਰਾਜ ਵਾਲੇ, ਪਹਿਲਾ ਨਾਮ ਜੇਤੂ, ਠੀਕ ਹੈ। ਕੀ ਕੀ ਨਾਂ ਕੀ ਨਾਂ?
ਰਾਜਾ ਲਾਲ ਬਾਈ।
ਰਾਜਾ ਲਾਲ ਬਾਈ, ਬਾਈ ਆਉਣਾ ਲਾਲ ਬਾਈ, ਠੀਕ ਹੈ ਕਿ ਨਹੀਂ? ਇਹਨਾਂ ਦਾ ਕਬੂਤਰ ਸੀਗਾ ਇਹ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਠੀਕ ਹੈ ਕਿ ਨਹੀਂ?
ਹਾਂ ਬਾਈ, ਸੁਣੋ ਜੀ
ਬਹੁਤ ਵਧੀਆ ਕਬੂਤਰ ਉੱਡਿਆ ਬਾਈਆਂ ਦਾ ਤੇ ਓਕੇ ਆ ਰਿਪੋਰਟਾਂ ਹਨਾ, ਜਮਾਂ ਸੈੱਟ ਹੈ ਕੰਮ। ਤੇ ਆਪਣੇ ਰਿਸ਼ਤੇਦਾਰਾਂ ਦਾ ਕੀ ਹਾਲ ਆ ਬਾਈ? ਸੱਚ ਉਹਨਾਂ ਦਾ ਭਾਂਜਾਂ ਦਾ ਨਾ।
ਵਧੀਆ ਬਾਈ, ਵਧੀਆ ਬਹੁਤ। ਜਾ ਹਾਂ, ਆਏ ਸੀ ਉਹਦੇ, ਕਹਿੰਦੇ ਜਾ ਕੇ ਆਉਣਾ, ਉਹਦੇ ਤੁਸੀਂ ਬਾਹਰ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਆ ਰਾਜਾ ਲਾਲ ਬਾਈ, ਆਪਣੇ ਤਾਏ ਦਾ ਮੁੰਡਾ ਜੀ, ਜਿਹੜੇ ਨੇ ਕਬੂਤਰ ਸਾਂਭੇ ਆ ਜੀ।
ਠੀਕ ਹੈ। ਇਹ ਬਾਈ ਸਾਂਭਦਾ ਤੇ ਡਾਉਂਦਾ ਵੀ ਤੇ ਸਾਂਭਦਾ ਵੀ ਤੇ ਰਾਤ ਵਾਲੀ ਸਾਂਭ ਸਾਰਾ ਕੁਝ।
ਹਾਂ, ਇਹੀ ਸਾਂਭਦਾ ਜੀ, ਤਾਏ ਦਾ ਮੁੰਡਾ ਜੀ। ਸਾਰਾ ਕੁਝ ਇਹੀ ਕਰਦਾ ਜੀ।
ਠੀਕ ਹੈ, ਠੀਕ ਹੈ। ਨਹੀਂ ਬੜਾ ਬਹੁਤ ਜ਼ਿਆਦਾ ਸੋਹਣਾ ਉੱਡਿਆ ਕਬੂਤਰ।
ਉਹਦੇ ਆਖ ਨੂੰ ਸਾਰਾ ਕਬੂਤਰ ਹਾਊਸ ਹੀ ਆ।
ਤੇ ਬਾਕੀ ਆਹ ਵੀ ਬਾਂਗਾਂ ਨੇ ਵੀ ਉਹਦੇ ਆਖਣ ਨੂੰ ਕਬੂਤਰ ਹਾਊਸ ਹੀ ਬਣਾ ਰੱਖਿਆ ਆਪਣੇ ਨੂੰ, ਜਿਵੇਂ ਆਪਾਂ ਸਪੈਸ਼ਲ ਅੱਡ ਘਰ ਹੈ, ਤੇ ਬਾਈਆਂ ਨੇ ਵੀ ਇੱਥੇ ਹੀ ਮੰਨ ਕੇ ਚਲੋ ਘਰ ਰੱਖਿਆ, ਸਾਰੀ ਸੈਟਿੰਗ ਕਬੂਤਰਾਂ ਦੀ ਹਨਾ, ਸਾਰੇ ਕਮਰੇ ਖੋਡੇ ਥੱਲੇ ਤਾਹਾਂ ਵੀ ਹੈ ਬਾਈ, ਤਾਹਾਂ ਵੀ ਹੈ, ਥੱਲੇ ਵੀ ਹੈ, ਸਾਰੀ ਸੈਟਿੰਗ ਹਨਾ।
ਸਾਰੀ ਉੱਥੇ ਹੀ ਤਾਂ ਵੀ ਆ ਬਾਈ। ਹਾਂ, ਵਿੱਚ ਹੀ ਆਪਣੇ ਕਮਰੇ ਦੇ ਜਿਵੇਂ ਖੁੱਡਾ ਬਣਾਤਾ ਆਪਾਂ।
ਉਹ ਪਿੱਛੇ ਕਮਰਾ ਹੈ, ਕਮਰੇ ਦੇ ਵਿੱਚ ਜੁਆਇੰਟ ਹੀ ਖੁੱਡੇ ਹਨਾ, ਕੰਮ ਬੜਾ ਸੌਖਾ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ।
ਤੇ ਤੇ ਕਿੰਨੇ ਵਾਲੇ ਤੁਸੀਂ ਕਬੂਤਰ ਉਡਾਉਣੇ ਆ ਬਾਈ, ਮਾੜਾ ਜਿਹਾ ਦੱਸੋਗੇ ਵੀ ਪਤਾ?
ਇੱਥੇ ਆਪਾਂ ਜਿਵੇਂ ਜੀ ਸੋਨਾ ਤੇ ਆਪਣਾ ਤਾਈ ਦਾ ਮੁੰਡਾ ਤਾਈ ਰਾਜਾ ਲਾਲ ਬਾਈ ਆਪਣਾ ਹੋ ਗਿਆ, ਤੇ ਸੋਨਾ ਮਣੀ ਗਰਲਾਲ ਪੁਲਿਸ ਦਾ ਬੂਟਾ ਜੀ, ਤੇ ਊਂ ਟਮਾਣਾ ਵੀ ਆਪਣੇ ਨਾਲ ਹੀ ਆ ਜਰਾ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਹੋਰ ਆਈ ਆਪਣਾ ਕੋਈ ਬੰਦਾ ਰਹਿ ਗਿਆ ਹੋਵੇ?
ਸਾਰੇ
ਬਸ ਆਹੀ ਆਪਾਂ ਪੰਜ ਸੱਤ ਜਣੇ ਜੀ।
ਆਹੀ ਆਈ ਪੰਜ ਸੱਤ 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 ਅੱਠ ਜਾਣੇ ਹੈਗੇ ਨੇ।
ਠੀਕ ਆ, ਮੇਨ ਹੀ ਹੋ। ਬਾਕੀ ਕਹਿਣ ਦਾ ਭਾਵ ਹੈ ਵੀ ਜਿੰਨਾ ਬਾਜ਼ੀਆਂ ਤੇ ਨਾ ਸੁਣਦੇ ਆ ਤੇ ਰਲ ਮਿਲ ਕੇ ਹੀ ਉੱਡਦੇ ਆ ਬਈ, ਹਨਾ?
ਬਾ ਮੇਨ ਹੀ ਮੇਨ ਹੀ ਹੈ ਜੀ। ਹਾਂਜੀ, ਰਲ ਮਿਲ ਕੇ ਉੱਠਦੇ ਬਾਈ, ਰਲ ਮਿਲ ਕੇ, ਸਹੀ ਗੱਲ।
ਇਹ ਗੱਲ ਵੇਖ ਲਈ ਅੱਜ ਵੀ, ਵਾਕਈ ਰਲ ਮਿਲ ਕੇ ਹੀ ਉੱਡਦੇ ਆ, ਹਨਾ?
ਹਾਂ,
ਕੱਲਾ ਬੰਦਾ ਆਖੇ ਮੈਂ ਐਂ ਕਰ ਦੂੰ, ਕੱਲੇ ਬੰਦਾ ਕੁਝ ਨਹੀਂ ਹੁੰਦਾ ਹੈਗਾ।
ਨਹੀਂ ਨਹੀਂ ਹੁੰਦਾ ਕੁਛ।
ਠੀਕ ਹੈ, ਤੇ ਇੱਕ ਵਾਰੀ ਆਪਾਂ ਕਬੂਤਰ ਹੋਰ ਦਿਖਾ ਦਈਏ। ਕਬੂਤਰ ਬਾਹਰ ਕੱਢਿਓ ਮਾੜਾ ਜਿਹਾ ਬਈ, ਆਪਾਂ ਦੇਖੀਏ।
ਹਾਂ,
ਇਹ ਕਬੂਤਰ ਹੈ, ਕਬੂਤਰੀ ਬਈ?
ਕਬੂਤਰ ਆ ਜੀ।
ਕਬੂਤਰ ਹੈ, ਠੀਕ ਹੈ।
ਹਾਂ, ਇਹ ਕਬੂਤਰ ਆਪਣਾ ਦੂਜੀ ਬਾਜੀ ਜਿੱਤਿਆ।
ਦੂਜੀ ਬਾਈ ਜਿੱਤਿਆ ਕਬੂਤਰ ਆਪਣਾ, ਠੀਕ ਹੈ।
ਹਾਂ, ਦੂਜੀ ਪਹਿਲੀ ਪਹਿਲੀ ਬਾਜੀ ਆਪਣੀ ਵਿਰਕ ਖੇੜੇ ਤੋਂ ਜਿੱਤਿਆ।
ਪਹਿਲੀ ਬਾਜੀ ਵਿਰਕ ਖੇੜੇ ਤੋਂ
ਹਾਂ, ਪਹਿਲੀ ਬਾਜੀ ਵਿਰਕ ਖੇੜੇ ਤੋਂ ਜਿੱਤਿਆ।
ਤੇ ਦੂਜੀ ਬਾਜੀ ਅੱਜ ਜਿੱਤ ਗਿਆ ਇਹ।
ਦੂਜੀ, ਹਾਂ, ਇਹ ਥਰਾਜਲ ਨੂੰ ਅੱਜ ਪਹਿਲਾ ਨੰਬਰ ਕੀਤਾ।
ਠੀਕ ਹੈ, ਠੀਕ ਹੈ, ਠੀਕ।
ਤਿਰਾਸੀ ਕਬੂਤਰ ਉੱਡੇ ਸੀ।
ਤਿਰਾਸੀ ਕਬੂਤਰ ਉੱਡੇ ਸਤਾਰਾਂ ਸੌ ਮੁੱਢ ਨੂੰ, ਠੀਕ ਹੈ।
ਹਾਂ, ਸਤਾਰਾਂ ਸੌ ਮੁੱਢ ਨੂੰ।
ਤੇ ਘਰੇ ਬਈ ਕਿੰਨਾ ਕੁ ਉੱਡਦਾ ਸੀ ਕਬੂਤਰ ਇਹ ਮਾੜਾ ਜਿਹਾ?
ਘਰੇ ਘਰੇ ਵਧੀਆ ਉੱਡਦਾ ਜੀ, ਬਾਰਾਂ ਇੱਕ ਵਜੇ ਤੱਕ।
ਬਾਰਾਂ ਇੱਕ ਵਜੇ ਤੱਕ, ਠੀਕ ਹੈ, ਠੀਕ ਹੈ।
ਆ ਆਪਣਾ ਮੁਲਾਜ਼ਮ ਸਾਹਿਬ ਜਿਹੜੀ ਨਾਲ ਗਰਲਾਲ।
ਹਾਂਜੀ ਹਾਂਜੀ ਬਾਈ, ਪੁਲਸੀਆ ਕਰ ਲਾ ਲੈਣਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਭੌਂਗੀ ਅਗਲਾ ਗਰਲਾਲ।
ਸੁਣਿਆ ਨਾ ਬਾਕੀ ਬਾਈ ਘਰੇ ਘਰੇ ਵੀ ਆਇਆ ਸੀ ਇੱਕ ਵਾਰੀ, ਮੇਰੇ ਯਾਦ ਹੈ, ਬਾਦਲ ਵਾਲੀ ਬਾਜੀ ਵਾਲੇ ਦਿਨ ਘਰੇ ਆ ਗਏ ਸੀਗੇ, ਮੇਰੇ ਯਾਦ ਆ ਗਿਆ ਤਾਂ ਕਰਕੇ। ਚਲੋ ਦਿਓ ਬਾਂਗਾਂ ਨੂੰ ਵਧਾਈਆਂ ਹਨਾ ਬਾਈ, ਬਹੁਤ ਬਹੁਤ ਤੁਹਾਨੂੰ ਵਧਾਈਆਂ। ਤੇ ਆਹ ਕਬੂਤਰ ਜਿੱਤਿਆ ਸੀ, ਮੈਂ ਚਲੋ ਇਹਦਾ ਵੀ ਸ਼ੌਂਕ ਕਰਾ ਦਈਏ। ਤੇ ਦੂਜਾ ਨੰਬਰ ਕਿਹਦਾ ਬਣਿਆ ਸੀ ਬਾਈ?
ਦੂਜਾ ਨੰਬਰ ਪੂਰੀ ਜਸਵੀਰ ਬਾਦਲ।
ਪੂਰੀ ਕਾ ਜਸੀਰ ਬਾਦਲ।
ਹਾਂ ਹਾਂ,
ਤੇ ਤੀਜਾ ਨੰਬਰ ਸਾਡੇ ਪਿੰਡ ਵਾਲੇ ਦੇ ਬਣਿਆ ਆਪਣਾ ਉਹਦਾ ਪ੍ਰੇਮ ਦਾ।
ਤੁਹਾਡੇ ਪਿੰਡ ਵਾਲਿਆਂ ਦਾ ਬਣਿਆ ਜੀ ਪ੍ਰੇਮ, ਪ੍ਰੇਮ ਦਾ।
ਉਹ ਵੀ ਇੱਥੋਂ ਕਬੂਤਰ ਉਡਾਉਂਦਾ ਕਿ ਪਿੰਡ ਉਡਾਉਂਦਾ?
ਕੌਣ? ਪ੍ਰੇਮ ਪਿੰਡ ਡਾਉਂਦਾ, ਪਿੰਡ ਹੀ ਡਾਉਂਦਾ ਉਹ ਪਿੰਡ।
ਆਪਣੇ ਪਿੰਡ ਆਉਂਦਾ ਹੈ, ਪਰ ਸਾਡਾ ਉਹਦਾ ਘਰ ਬਾਹਲੀ ਕੰਨੀ ਤੇ ਰਹੇਗਾ, ਆਪਾਂ ਨੂੰ ਪਤਾ ਨਹੀਂ ਲੱਗਦਾ ਹਨਾ।
ਹਾਂ, ਉੱਥੇ ਹੀ ਡਾਉਂਦਾ ਉਹ।
ਨਹੀਂ ਮੈਨੂੰ ਲੱਗਾ ਕਿਤੇ ਇੱਥੋਂ ਕਬੂਤਰ ਛੱਡਿਆ ਸੀ। ਇੱਥੇ ਲਾਲ ਬਾਈ ਵੀ ਉਡਾਉਂਦਾ ਨਾ ਕਬੂਤਰ, ਮੈਨੂੰ ਲੱਗਦਾ ਰੱਖਿਆ ਸਾਂਝੇ ਹੈਗੇ ਕਿਸੇ ਨਾਲ ਉਹਦੇ
ਨਹੀਂ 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 ਨਹੀਂ।
ਕੋਈ ਆਪਣੇ ਬੰਦਿਆਂ ਨਾਲ ਹੀ ਆ, ਗਲੀ ਵਾਲਿਆਂ ਨਾਲ।
ਹੈਗਾ ਨਾ।
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਓਕੇ ਬਾਈ, ਫਿਰ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ ਹਨਾ ਯਾਰ, ਤੇ ਬਹੁਤ ਵਧੀਆ, ਬਾਬੇ ਦੀ ਇਦਾਂ ਹੀ ਕਿਰਪਾ ਰਵੇ ਤੇ ਜਿੱਤਦੇ ਰਹੋ ਬਾਈਆਂ ਤੁਸੀਂ।
ਓਕੇ ਬਾਈ। ਹਾਂਜੀ, ਤੁਹਾਨੂੰ ਵੀ ਪ੍ਰਮਾਤਮਾ ਜੀ ਚੜ੍ਹਦੀ ਕਲਾ ਰੱਖੇ। ਹਾਂਜੀ,
ਚੱਕ ਮੁੰਡਿਓ, ਚੱਕ ਲੈ ਪਿੰਜਰਾ ਆਪਣਾ, ਚਲੋ ਚੱਲੀਏ ਫਿਰ ਘਰੇ।
ਉਹਦੇ ਭਾਂਜਾ ਆਇਆ ਸੀ ਤੁਹਾਨੂੰ ਮਿਲਣ, ਤੇ ਉਹਦਾ ਮਨੂ ਕਹਿ ਦਿੰਦੇ ਉਹਨੂੰ, ਮੈਂ ਮਨੂ ਹੀ ਕਹਿ ਦਿੰਦਾ ਉਹਨੂੰ, ਤੇ ਜਸਨੂਰ ਆਉਂਦਾ ਨਾਂ ਉਹਦਾ।
ਹਾਂ ਹਾਂ, ਉਹ ਕੀ ਨਾਂ ਉਹਦਾ ਸੱਚ ਬਾਈ? ਉਹ ਮਨ, ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਕਹਿੰਦਾ ਮਾਮਾ ਜਾ ਕੇ ਆਉਣਾ।
ਅੱਛਾ ਅੱਛਾ, ਠੀਕ ਹੈ।
ਮੈਂ ਕਿਹਾ ਵੀ ਆਪ ਨੂੰ ਘੰਟਾ ਲੱਗ ਜਾਣਾ। ਕਹਿੰਦਾ ਫਿਰ ਮਾਮਾ ਇਕੱਲਾ ਹੀ ਆ ਹੁਣ, ਬਸ ਬੱਸ ਚੜ੍ਹ ਕੇ ਉਹਦਾ ਫੇਰ ਮਿਲਾ ਕੇ ਲਈ ਕਹਿੰਦਾ।
ਆਇਆ ਹੋਇਆ ਨਾ ਬਾਹਰ ਜਾ ਵੜਾ ਉਹ, ਠੀਕ ਹੈ।
ਹਾਂ, ਇੱਕ ਤਾਂ ਬਾਹਰ ਗਿਆ ਗਾ, ਇੱਕ ਆਪਣਾ ਜਿਹੜਾ ਉਹ ਮੁੰਡਾ ਕਬੂਤਰ ਲੈ ਕੇ ਤੁਹਾਡੇ ਤੋਂ, ਉਹ ਨਹੀਂ ਆਇਆ ਸੀ, ਉਹ ਦੂਜਾ ਆਇਆ ਸੀਗਾ ਆਪਣਾ ਭਾਂਜਾ ਮਾਲੇ ਵਾਲਾ।
ਅੱਛਾ, ਹਾਂ, ਅੱਛਾ ਦੂਜਾ ਆਇਆ ਸੀ ਉਹ ਮਾਲੇ ਵਾਲਾ ਆਇਆ ਸੀਗਾ, ਠੀਕ ਹੈ।
ਹਾਂ,
ਉਹ ਬਾਹਰ ਵਾਲਾ ਨਹੀਂ ਆਇਆ ਹਜੇ
ਉਹ ਉਹ ਨਹੀਂ ਆ ਗਿਆ, ਇੱਥੇ ਆ, ਹੁਣੀ ਆਇਆ।
ਇੱਥੇ ਇੰਡੀਆ ਹੀ ਆਉਂਦਾ।
ਹਾਂ, ਆ ਗਿਆ ਜੀ।
ਠੀਕ ਠੀਕ ਹੈ, ਠੀਕ ਹੈ।
ਉਹ ਵੀ ਤੁਹਾਨੂੰ ਮਿਲਣ ਆਊਗਾ ਸ਼ਾਇਦ।
ਹਾਂ ਹਾਂ, ਉਹ ਵੀ ਮੈਨੂੰ ਕਰਦੇ ਹੁੰਦੇ ਆ ਫੋਨ, ਇਹ ਤਾਂ ਹੈ। ਐਂ ਤਾਂ ਆਈ ਆ ਬਈ।
ਨਹੀਂ ਨਹੀਂ, ਬੰਦੇ ਵਧੀਆ ਮੋਹ ਪਿਆਰ ਕਰਦੇ ਆ ਹਨਾ ਬੰਦਾ ਫੇਰ ਹੀ ਆ ਬਾਈ ਯਾਰ, ਜੇ ਆਪਾਂ ਨੂੰ ਕੋਈ ਚਾਹੁੰਦਾ ਆਪਾਂ ਅਗਲੇ ਨੂੰ ਚਾਹਾਂਗੇ ਤਾਂ ਤੇ ਇਹ ਹੁੰਦਾ ਗਾ, ਮੋਹ ਪਿਆਰ ਦੀ ਗੱਲ ਹੀ ਹੁੰਦੀ ਹੈ।
ਹਾਂ, ਇਹ ਗੱਲ ਹੈ, ਮੋਹ ਪਿਆਰ ਦੀ ਗੱਲ ਹੀ ਹੈ ਸਾਰੀ ਬਈ, ਹਨਾ, ਇਹ ਗੱਲ ਵੀ ਹੈਗੀ।
ਹੁਣ ਜਿਵੇਂ ਆਪਾਂ ਤੁਹਾਨੂੰ ਮਿਲੇ ਹਨਾ, ਉਦੋਂ ਆਪਾਂ ਵਰਤਣ ਲੱਗ ਗਏ ਇੱਕ ਦੂਜੇ ਨਾਲ, ਆਹੀ ਹੁੰਦਾ ਗਾ।
ਹਾਂ, ਜਮਾਂ ਸਹੀ ਗੱਲ ਹੈ, ਜਮਾਂ ਸਹੀ ਗੱਲ ਹੈ। ਉਹ ਬਈ ਆਹੀ ਹੈ, ਹੁਣ ਮੰਦਰ ਬਾਹਰ ਜਾਂਦੇ ਆ, ਹੱਸ ਕੇ ਬੁਲਾ ਲੈਂਦਾ ਕੋਈ ਹਨਾ ਬਈ, ਹੋਰ ਕੀ ਲੈ ਜਾਣਾ ਇੱਥੋਂ ਆਪਾਂ।
ਹਾਂ ਹਾਂ, ਬਾਕੀ ਆਹ ਆਪਣਾ ਯਾਰ ਆ ਬਹੁਤ ਪੁਲਸੀਆ, ਇਹਨੂੰ ਜਿੱਤੇ ਫੋਨ ਮਾਰ ਦਿੰਦੇ ਹੈਗਾ, ਆਪਣਾ ਕੰਮ ਵਿਚਾਰਾ ਕੱਢਦਾ ਹੈਗਾ।
ਪੁਲਸੀਆ ਗਰਲਾਲ, ਹਾਂ, ਨਹੀਂ ਨਹੀਂ ਨਹੀਂ, ਅੜੇ ਕੰਮ ਨਾ।
ਨਹੀਂ, ਕੋਈ ਗੱਲ ਨਹੀਂ, ਸਾਰੇ ਭਰਾਵਾਂ ਨਾਲ ਹੀ ਆ।
ਆੜੇ ਕੰਮ ਗਲਤ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਾ ਲੋੜ ਪਈ ਅਸੀਂ ਵੀ ਲਾਵਾਂਗੇ ਫੋਨ ਕਦੇ।
ਬਾਕੀ ਬਾਕੀ ਕੋਈ ਨਹੀਂ, ਇਹਨੂੰ ਅਸੀਂ ਕਿਹਾ ਵੀ ਤੂੰ ਡਿਊਟੀ ਤੇ ਜਾਇਆ ਕਰ, ਕਬੂਤਰ ਅਸੀਂ ਸਾਂਭਿਆ ਕਰਾਂਗੇ, ਤੇ ਜਦੋਂ ਤੂੰ ਛੁੱਟੀ ਹੋਇਆ ਕਰੂ ਜਿੱਦਾਂ ਉਹਦੇ ਤੂੰ
ਕੋਈ ਗੱਲ ਨਹੀਂ ਯਾਰ।
ਹਾਂਜੀ, ਜਮਾਂ ਸਹੀ ਗੱਲ।
ਸਾਡੇ ਕੋਲੇ ਰਿਹਾ ਕਰ। ਹਾਂ,
ਬਾਕੀ ਸ਼ੌਂਕ ਹੈ ਬੜਾ ਹਨਾ, ਵਧੀਆ।
ਨਹੀਂ, ਵਧੀਆ ਜੀ, ਸਾਰਿਆਂ ਦਾ ਮੋਹ ਪਿਆਰ ਵਧੀਆ ਬਣਿਆ ਇੱਥੇ,
ਸ਼ੌਂਕ ਸ਼ੌਂਕ ਬਾਈ।
ਬਾਕੀ
ਵਧੀਆ ਵਧੀਆ ਬਾਜ਼ੀਆਂ ਜਿੱਤੀ ਜਾਂਦੇ ਇੱਥੇ।
ਹਾਂ, ਵਧੀਆ ਜਿੱਤੇ ਨੇ ਐਤਕੀ ਹਨਾ।
ਹਾਂ, ਵਧੀਆ ਜਿੱਤੇ,
ਆ
ਬਹੁਤ ਵਧੀਆ।
ਬਾਜ਼ੀਆਂ ਵਧੀਆ ਆ।
ਹੁਣ ਮਣੀ ਕਹਿੰਦਾ ਮੈਂ ਨਹਾ ਕੇ ਆਉਣਾ।
ਬਾਕੀ ਇੱਕ ਗੱਲ ਹੋਰ, ਕਬੂਤਰ ਬੈਠਾ ਬੜਾ ਚੰਗਾ ਹੈ, ਘੋੜੇ ਵਰਗਾ ਬੈਠਾ ਕਬੂਤਰ ਜਮਾਂ ਉਵੇਂ ਹੀ।
ਹਾਂ, ਚੰਗਾ ਹੀ ਬੈਠਾ ਬਾਈ। ਹਾਂ, ਚੰਗਾ ਚੰਗਾ।
ਲੋਕਾਂ ਦੇ ਕਬੂਤਰ ਮੂਧੇ ਹੋਏ ਪਏ, ਮੈਂ ਦੇਖਿਆ ਆ ਰਹੇ ਕਬੂਤਰ ਜਿੱਤਿਆ
ਹਾਂ ਹਾਂ
ਉਹ ਸਾਡੇ ਬਾਈ ਦੀ
ਕਬੂਤਰ ਘੋੜੇ ਵਰਗਾ ਬੈਠਾ ਹੈ।
ਹਾਂ, ਉਹ ਰਾਜੇ ਲਾਲ ਬਾਈ ਦੀ, ਆਪਣੇ ਤਾਏ ਦੇ ਮੁੰਡੇ ਦੀ,
ਮਿਹਰਬਾਨੀ ਹੈ ਜਿਹੜਾ ਸਹੀ ਬੈਠਾ ਰਾਜਾ ਲਾਲ ਬਾਈ ਦੀ।
ਠੀਕ ਹੈ, ਠੀਕ ਹੈ, ਟ੍ਰੀਟਮੈਂਟ
ਉਹਨੇ ਕਰਿਆ ਸਾਰਾ ਇਹਦੇ ਜਿਹੜਾ ਕਰਿਆ ਟ੍ਰੀਟਮੈਂਟ।
ਹਾਂਜੀ।
ਠੀਕ ਹੈ। ਚਲੋ ਬਾਈ, ਅਸੀਂ ਵੀ ਚੱਲਦੇ ਫਿਰ ਨਾ।
ਓਕੇ ਓਕੇ ਬਾਈ, ਓਕੇ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਵਧੀਆ ਲੱਗਿਆ ਮਿਲ ਕੇ ਤੈਨੂੰ।
ਹਾਂ, ਓਕੇ, ਮਾਰਨਾ ਕਰੋ ਗੇੜਾ ਬਾਈ, ਆਇਆ ਕਰੋ ਹੈ।
ਠੀਕ ਹੈ ਕਿ ਨਹੀਂ? ਓਕੇ ਬਾਈ, ਕੋਈ ਨਾ ਜ਼ਰੂਰ ਬਾਈ।
ਹਾਂਜੀ,
ਠੀਕ ਹੈ ਕਿ ਨਹੀਂ? ਅੰਦਰ ਵੀ ਇੱਕ ਬੰਦਾ ਬੈਠਾ ਰਹਿ ਗਿਆ ਆਪਣਾ, ਕਰ ਦੋ ਹੈਲੋ ਇੱਧਰ। ਠੀਕ ਹੈ, ਓਕੇ ਜੀ।
ਆ ਇਧਰ ਵੀ ਖੁੱਡੇ ਆ ਗਏ ਆਪਣੇ,
ਇਹ ਇੱਧਰ ਆ ਗਏ ਖੁੱਡੇ, ਆ ਵੀ ਆ ਗਏ, ਇੱਧਰ ਵੀ, ਉਧਰ ਵੀ।
ਤੇ ਆ ਕਮਰੇ 'ਚ ਵੀ ਆਪਾਂ ਕਬੂਤਰ ਛੱਡ ਦਿੰਦੇ ਆ। ਹਾਂ, ਉਧਰ ਸਾਰੇ ਆਪ ਆਪ ਮੰਨ ਕੇ ਬਾਥਰੂਮ ਆ ਗਏ।
ਠੀਕ ਹੈ, ਇੱਧਰ ਇਹ ਬਾਥਰੂਮ ਆ ਗਏ ਤੇ ਤਾਹਾਂ ਵੀ ਖੁੱਡੇ, ਇੱਧਰ ਵੀ, ਇੱਧਰ ਵੀ ਹੈ ਨਾ।
ਹਾਂਜੀ, ਆਹ ਛਤਰੀਆਂ ਲੱਗੀਆਂ ਪਈਆਂ, ਆਹ ਖੁੱਡੇ ਇੱਧਰ
ਬੰਬ ਹੀ ਕੱਢ ਰੱਖੇ ਤੁਸੀਂ ਵੀ ਹਨਾ, ਖੁੱਡਿਆਂ ਖੱਡਿਆਂ ਵਾਲੀ ਹਨਾ ਜਾਵਾਂ।
ਇਹ ਤਾਂ ਜਾ ਕੇ ਰੌਣਕ ਬੜੀ ਲੱਗਦੀ ਹੈ, ਤਾਂ ਵੇਖੋਗੇ।
ਉਹ ਜਦੋਂ ਬਾਈ ਕਬੂਤਰ ਉੱਡਦੇ ਅੜਦਾ ਤੜਕੇ ਦੇ ਟਾਈਮ ਨੌ ਦਸ ਗਿਆਰਾਂ ਬਾਰਾਂ ਵਜੇ ਪੂਰਾ ਮਾਹੌਲ ਬਣਿਆ ਹੁੰਦਾ ਉਦੋਂ ਹਨਾ ਬਾਈ।
ਹਾਂ, ਵਧੀਆ ਵਧੀਆ ਵਧੀਆ।
ਬਾਕੀ ਚਲੋ ਠੀਕ ਆ ਵੀ, ਅਸੀਂ ਹੋਏ ਨੇ ਲੇਟ, ਕੋਈ ਨਾ ਵਿਹਲੇ ਟਾਈਮ ਮਾਰਾਂਗੇ ਗੇੜਾ।
ਹਾਂਜੀ ਹਾਂਜੀ ਬਾਈ, ਆ ਜਾਓ ਆ ਜਾਓ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ,
ਆਜੋ ਬਾਈ ਹਰਜੀਤ, ਚੱਲ ਗਿਆ ਆਪਾਂ। ਠੀਕ ਆ ਬਾਈ, ਓਕੇ ਜੀ, ਓਕੇ ਓਕੇ। ਚਲੋ ਆ ਰਿਹਾ ਬਾਈਆਂ ਦਾ ਘਰ। ਮੋਟਰਸਾਈਕਲ ਮੋੜੋ ਮੁੰਡਿਓ, ਗਾੜੀ ਨਿਕਾਲੋ। ਕਿਆ ਬਾਤਾਂ ਨੇ, ਸੈੱਟ ਹੈ ਕੰਮ ਵੀ ਪੂਰਾ ਹਨਾ। ਸਪੈਸ਼ਲ ਸ਼ੌਂਕ ਆ ਯਾਰ ਹਨਾ, ਤੇ ਸਪੈਸ਼ਲ ਕਬੂਤਰਾਂ ਵਾਸਤੇ ਘਰ ਲੈ ਲਿਆ ਇੱਥੇ ਬਾਂਗਾਂ ਨੇ, ਇਕੱਠੇ ਡਾਉਂਦੇ ਆ। ਬਾਕੀ ਤੁਹਾਨੂੰ ਮਿਲਾ ਹੀ ਦਿੱਤਾ ਬਾਈਆਂ ਨਾਲ ਆਪਾਂ ਹਨਾ, ਤਾਂ ਕਰਕੇ। ਠੀਕ ਹੈ,
ਇਹਨੂੰ ਪਤਾ ਨਹੀਂ ਫਿਰ ਕੀ ਆਇਆ, ਐ ਕੱਲੇ ਹੀ ਚੜੀ ਗਿਆ, ਕੱਲੇ ਹੀ ਚੜੀ ਗਿਆ। ਤਾਂ
ਪੂਜੀ ਵੀ ਥੋੜੀ ਜਿਹੀ ਚੌੜੀ ਜਿਹੀ ਰੱਖੀ ਹੋਣੀ ਕਬੂਤਰ ਨੇ, ਪੋਲਾ
ਉਹ ਹੀ ਦੱਸਦਾ ਮੈਂ, ਪੋਲਾ ਉੱਡਦਾ ਜਿਵੇਂ ਹੋਰ ਹੀ ਹਿਸਾਬ ਦਾ ਉੱਡਦਾ ਉਹ।
ਰੋਕ ਰੋਕ ਕੇ ਜੇ ਫੂੰਜਾ ਖਲਿਆਰ ਕੇ ਗੁਲਾਬੀ ਫੂੰਜਾ, ਬਾਕੀ ਸਾਰੇ ਚਿੱਟਾ ਚਮਕਦਾ ਹੋਣਾ।
ਹਾਂ, ਰੁੱਕ ਖਲਾਰ ਕੇ ਪੁੰਜਾ। ਹਾਂ, ਗੁਲਾਬੀ, ਕੱਲਾ ਗੁਲਾਬੀ ਪੁੰਜਾ।
ਠੀਕ ਹੈ,
ਹਾਂ, ਠੀਕ ਹੈ।
ਕਿਆ ਬਾਤਾਂ ਨੇ ਯਾਰ।
ਤੇ ਤੂੰ ਐ ਲਾ ਲਾ ਵੀ ਜੇ ਸਾਡੇ ਵੇਹਦੇ ਵੇਹਦੇ ਤਿੰਨ ਵੱਜਣ ਦਸ ਮਿੰਟ ਰਹਿ ਗਏ, ਟਾਈਮ ਨੋਟ ਕਰੀ ਗਏ ਸਾਰੇ ਕਬੂਤਰਾਂ ਦਾ ਵੀ ਯਾਰ ਅਗਲੇ ਨੂੰ ਐ ਹੋ ਜਾਂਦਾ ਯਾਰ ਸਾਡਾ ਪਤਾ ਨਹੀਂ ਯਾਰ ਡਿੱਗ ਪਿਆ ਜਾ ਕੇ ਐ ਹੋ ਗਿਆ।
ਠੀਕ ਹੈ,
ਤੇ ਚੜੇ ਵੀ ਇੱਥੇ ਆ, ਹੋ ਸਕਦਾ ਅਬਰਖਾਨੇ ਕਿੰਗਰੇ ਇੱਥੇ ਹੋਵੇ ਕਬੂਤਰ, ਜਾਂ ਆ ਮਾਹੂਆਣੇ ਹੋਵੇ ਕਬੂਤਰ।
ਠੀਕ ਹੈ। ਤਿੰਨ ਗੁਲਾਬੀ ਫੂੰਜੇ ਦਾ ਤਿੰਨ ਵਜਣ ਚ।
ਕੱਲ ਕੱਲਾ ਗੁਲਾਬੀ ਪੂੰਝੇ ਦਾ ਕਬੂਤਰ, ਤਿੰਨ ਵੱਜਣ ਚ ਦਸ ਮਿੰਟ ਰਹਿ ਗਏ ਸੀ, ਸਾਡੇ ਵਿਹੜੇ ਵੇਹਦੇ ਤਾਰਾ ਬਣ ਗਿਆ।
ਠੀਕ, ਇੱਥੇ ਫਿਰਦਾ ਸੀ।
ਕਬੂਤਰ ਨੂੰ ਛੱਡ ਕੇ ਚੜਿਆ ਹਰੀਆਂ ਬਗਲਾਂ ਵਾਲੇ ਨੂੰ। ਇਹ ਤਾਂ ਮਾੜਾ ਹੋ ਕੇ ਫਿਰ ਇੱਧਰ ਆ ਗਿਆ, ਉਹਨੇ ਵੇਖਿਆ ਵੀ ਇਹ ਤਾਂ ਨਹੀਂ ਚੜਦਾ, ਤਾਂ ਫਿਰ ਕੱਲੇ ਹੀ ਹੋ ਹੋ ਕੇ ਪੂੰਝੇ ਤੇ ਇੱਥੇ ਸਾਡੇ ਸਾਹਮਣੇ ਚੜੀ ਗਿਆ।
ਠੀਕ ਹੈ, ਅੱਛਾ, ਠੀਕ ਹੈ, ਠੀਕ। ਕਿਆ ਬਾਤਾਂ ਨੇ ਯਾਰ।
ਫਿਰ ਨਾਲ ਉਹਦੇ ਕਬੂਤਰ ਇੱਕ ਹੋਰ ਰਲ ਗਿਆ, ਉਦੋਂ ਬਾਅਦ ਦਿਸਣ ਵੀ ਹਟ ਗਈ।
ਅੱਛਾ, ਬੜਾ ਹੀ ਕਲਪਨਾ ਆਈ ਹਨਾ ਕਬੂਤਰਾਂ।
ਤੇ ਨਾਲੇ ਇਹ ਨਹੀਂ ਕਬੂਤਰ ਮਾੜਾ ਹੋਵੇ, ਜੇ ਮਾੜਾ ਹੁੰਦਾ ਕਬੂਤਰ, ਕਬੂਤਰ ਆਉਂਦਾ ਥੱਲੇ, ਹਰੀਆਂ ਬਗਲਾਂ ਨਾਲ ਆ ਹੀ ਗਿਆ ਕਬੂਤਰ, ਹਰੀਆਂ ਬਗਲਾਂ ਐਂ ਜਾ ਕੇ ਡਿੱਗ ਪਿਆ, ਇਹ ਕਬੂਤਰ ਇੱਥੇ ਚੜਨ ਲੱਗ ਗਿਆ।
ਹਾਂਜੀ, ਠੀਕ ਹੈ, ਆਉਂਦਾ, ਸਹੀ ਗੱਲ ਹੈ। ਠੀਕ ਹੈ, ਇਸ ਪਾਸੇ।
ਹਾਂ,
ਚਲੋ ਯਾਰ, ਕੀ ਪਤਾ ਲੱਗਦਾ ਬਾਬੇ ਰਾਈ ਭਾਈ ਭਾਈ ਹਰੀ ਜਾਂਦੇ ਕਬੂਤਰ ਯਾਰ ਬਾਈ ਯਾਰ ਹਨਾ।
ਹੁਣ ਜਿਵੇਂ ਉਹੀ ਗੱਲ, ਹੁਣ ਤੂੰ ਐ ਲਾ ਲਾ ਜੇ ਖੜਾ ਰਹਿੰਦਾ ਤਾਂ ਬਾਜੀ ਹੋ ਗਈ ਤੁਹਾਡੀ ਵੀ।
ਹਾਂ, ਬਾਜੀ ਹੋ ਗਈ ਸੀਗੀ, ਜਮਾ ਜਿੱਤ ਵਾਲਾ ਟਾਈਮ ਸੀਗਾ।
ਕਬੂਤਰ ਨਹੀਂ ਮਾੜਾ ਸੀਗਾ ਨਾਲੇ, ਜਮਾਂ ਜਿੱਤ ਵਾਲਾ ਟਾਈਮ। ਮੈਂ ਕਹੀ ਪਿਆ ਰਿਹਾ ਨਾ ਸ਼ਾਮੇ, ਮੈਂ ਥੱਲੇ ਮੈਂ ਸਾਰੇ ਨੋਟ ਕਰੀ ਗਿਆ।
ਚਲੋ ਕੋਈ ਠੀਕ ਹੈ,
ਮੈਂ ਯਾਰ ਅਗਲੇ ਦਾ ਚਿੱਤ ਖੋਜ ਹੋ ਜਾਂਦਾ ਦੱਸੀ ਤੋਂ ਵੀ ਅਗਲੇ ਨੂੰ ਐ ਲੱਗਦਾ ਵੀ ਆਪਣੀ ਖੇਡ ਅੱਜ ਵਧੀਆ ਸੀ।
ਠੀਕ
ਹੁਣ ਰਾਜਲਾ ਪਿੰਡ ਛੋਟਾ ਸੀ ਤੇ ਜੇ ਵੱਡਾ ਪਿੰਡ ਹੁੰਦਾ ਤੇ ਨਾਲ ਹੀ ਆ ਡੇਢ ਕਿਲੋਮੀਟਰ ਆ, ਡੇਢ ਕਿਲੋਮੀਟਰ ਵਾੜਾ।
ਠੀਕ ਹੈ, ਠੀਕ ਹੈ। ਹਾਂ, ਆ ਨਾਲ ਹੀ ਆ ਬਾਕੀ ਤੁਹਾਡਾ ਪਿੰਡ ਬਾਈ, ਡੇਢ ਕਿਲੋਮੀਟਰ ਹੈ। ਇੱਥੇ ਤਾਂ ਕਬੂਤਰ ਹੀ ਬਹੁਤ ਆਏ ਹੋਣਗੇ,
ਕਬੂਤਰ ਇੱਥੋਂ ਵਾਧੂ ਆ ਕੇ ਜਾਈਗੇ।
ਆ ਕੇ ਟੱਪ ਗਏ ਹੋਣਗੇ ਨਾ।
ਹਾਂ, ਇੱਕ ਹੋਰ ਆ, ਜਿਹੜੇ ਜਿਹੜੇ ਕਬੂਤਰ ਇੱਥੇ ਆਏ ਸੀ ਉਹ ਜਾ ਕੇ ਡਿੱਗ ਪਏ ਸੀ।
ਠੀਕ ਹੈ,
ਆ ਰਿਕਾਰਡਿੰਗ ਆਉਂਦੀ ਸੀ ਨਾ ਸਾਨੂੰ, ਰਿਕਾਰਡਿੰਗ ਸੁਣਦੇ ਸੀ ਅਸੀਂ।
ਠੀਕ ਹੈ। ਹਾਂ ਹਾਂ, ਇੱਕ ਲਾਲ ਜੇ ਟੂਸਾਂ ਤੇ ਫਿਰਦਾ ਸੀ ਕਬੂਤਰ, ਰੱਤਾ ਜਿਹਾ।
ਇੱਕ ਇੱਕ ਸੀਗਾ, ਇੱਕ ਦੀ ਸੀਗੀ ਸ਼ਾਇਦ ਬਗਲ ਗੁਲਾਬੀ ਤੇ ਪੁੰਜਾ ਕਾਲਾ, ਇਹ ਵੀ ਆਏ ਕਬੂਤਰ, ਇਹ ਵੀ ਜਾ ਕੇ ਡਿੱਗਿਆ ਉੱਥੇ।
ਹਾਂ ਸੀਗਾ ਪੂੰਝਾ ਕਾਲਾ ਗੁਲਾਬੀ ਬਗਲ ਦਾ ਕਬੂਤਰ।
ਉਹਨਾਂ ਦਾ ਸੀ ਚੁੱਕਿਆ ਤੁਹਾਡੇ ਨਾਲ।
ਠੀਕ ਹੈ, ਠੀਕ ਹੈ,
ਹਾਂ, ਇੱਕ ਸੀਗਾ ਪੱਲਾ ਗੁਲਾਬੀ ਤੇ ਹਰਾ ਡੰਡਾ ਦੂਜੀ ਬਗਲ ਚ,
ਖੱਬੀ ਬਗਲ ਸੀ।
ਠੀਕ ਹੈ।
ਇਹ ਵੀ ਕਬੂਤਰ ਇੱਥੇ ਆਇਆ ਸੀਗਾ ਤੇ ਇੱਥੇ ਉੱਡ ਕੇ ਗਿਆ ਇਹ ਕਬੂਤਰ ਅੱਧਾ ਘੰਟਾ ਇੱਥੇ ਆ ਕਬੂਤਰ, ਫੇਰ ਜਾ ਕੇ ਡਿੱਗਿਆ, ਰਿਕਾਰਡਿੰਗ ਆਈ ਆ, ਆ ਗਿਆ ਕਬੂਤਰ ਬਈ ਬਹਿ ਗਿਆ।
ਚਲੋ ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ। ਕਮਾਲ ਹੋਈ ਪਈ ਹੈ।
ਤੇ ਜਿਹੜਾ ਤੁਹਾਡੇ ਵਾਲਾ ਕਬੂਤਰ ਆ, ਹੋ ਸਕਦਾ ਵੀ ਕਿਸੇ ਪਿੰਡ ਹਜੇ ਉਦੋਂ ਬਾਜੀ ਤੋਂ ਬਾਅਦ ਡਿੱਗਿਆ ਹੋਵੇ, ਬਾਅਦ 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 ਉਹ ਇੱਥੇ ਅੱਧਾ ਘੰਟਾ ਉੱਡਿਆ ਬਾਈ ਯਾਰ, ਐ ਨਹੀਂਗਾ ਵੀ ਪੰਜ ਮਿੰਟ ਆ ਕੇ ਮੁੜ ਗਿਆ, ਅੱਧਾ ਘੰਟਾ ਉੱਡ ਕੇ ਗਿਆ ਉਹ।
ਬਾਈ ਤੋਂ ਬਾਹਰ ਡਿੱਗਾ ਹੋਇਆ ਕਬੂਤਰ ਉਹ। ਉਹ ਇੱਥੇ ਆਇਆ ਸੀ ਕਬੂਤਰ ਆਪਣਾ, ਕਨਫਰਮ ਜਾਵਾਂ। ਠੀਕ ਹੈ, ਠੀਕ ਹੈ। ਚਲੋ ਹਾਂ
ਬਾਅਦ ਚ ਤਾਂ ਜੇ ਉਹਨੂੰ ਪਤਾ ਲੱਗ ਗਿਆ, ਕੱਲਾ ਹੀ ਚੜਨ ਲੱਗ ਗਿਆ ਪੂੰਝੇ ਤੇ, ਐ ਮੁੜ ਜਾ ਕਰੇ ਨਾਲ ਦੀ ਨਾਲ ਹੀ। ਅਸੀਂ ਆਖਿਆ ਯਾਰ ਇਹ ਤਾਂ ਕਿਤੇ ਖਿਡਾਰੀ ਦਾ
ਠੀਕ
ਜਿਹੜੇ ਜ਼ਿਆਦਾ ਖਾਇਆ ਉਹ,
ਕਬੂਤਰ।
ਹੈ।
ਕਿਉਂਕਿ ਮੰਨ ਕੇ ਚੱਲ ਸਾਢੇ ਬਾਰਾਂ ਤੋਂ ਬਾਅਦ ਬਾਅਦ ਕਬੂਤਰ ਉਹ ਦਿਖਿਆ ਨਹੀਂ, ਚੱਕਰ ਮਾਰ ਕੇ
ਹਾਂ, ਦਿਖਿਆ ਨੀ।
ਫਿਰ ਉਹ ਤੈਨੂੰ ਹੋਰ ਦੱਸਦਾ, ਜਦੋਂ ਮੈਂ ਘਰੋਂ ਆਇਆ,
ਕਿਹੜਾ।
ਠੀਕ ਹੈ,
ਮੈਂ ਆਇਆ ਹੂਆਂ ਦੋ ਦੇ ਤੇ ਇੱਥੇ ਆਇਆ ਹੂੰ ਦੋ ਵਜੇ ਚ ਰਹਿੰਦੇ ਦਸ ਮਿੰਟ।
ਠੀਕ ਹੈ,
ਉਦੋਂ ਜਦੋਂ ਮੈਂ ਨਿਗਾਹ ਮਾਰੀ ਕਬੂਤਰ ਦੀ, ਕਬੂਤਰ ਮੈਨੂੰ ਦਿਸੀ ਗਿਆ ਜਿਵੇਂ ਜਿਵੇਂ ਸੋਡੇ ਵਾਲਾ ਕਬੂਤਰ ਆਇਆ ਬਾਅਦ ਚ, ਇਹ ਆਇਆ ਹੁਆ ਵੀਹ ਬੂ ਤੇ ਦੋ, ਇੱਥੇ ਮੈਨੂੰ ਦਿਸਿਆ, ਹੋ ਸਕਦਾ ਪਹਿਲਾਂ ਹੀ ਆਇਆ ਹੋਵੇ।
ਠੀਕ ਹੈ, ਠੀਕ ਹੈ। ਦੋ ਵੀਹ ਤੇ ਠੀਕ ਹੈ, ਪਹਿਲੇ ਆਇਆ ਹੋਵੇ।
ਤੇ ਉਦੋਂ ਬਾਅਦ ਤੈਨੂੰ ਦੱਸਦਾ ਦਸ ਮਿੰਟ ਰਹਿੰਦੇ ਸੀ ਤਿੰਨ ਵਜੇ ਚ, ਜਦੋਂ ਚੱਕਰ ਮਾਰ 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 ਰੱਬ ਜੀ ਵੜ ਗਿਆ।
ਕੀ ਪਤਾ ਲੱਗਦਾ ਬਈ ਯਾਰ, ਭੇਤ ਹੀ ਨਹੀਂ ਆਉਂਦਾ ਯਾਰ ਹੁਣ ਸਾਰੀ ਗੱਲਾਂ ਦਾ।
ਹਾਂ, ਆ ਹੁਣ ਪੁੱਛੇ ਤੋਂ ਆਪਾਂ ਨੂੰ ਪਤਾ ਲੱਗ ਗਿਆ। ਤੁਸੀਂ ਆਖਿਆ ਲਾਲ ਪੁੰਜਾ ਹੀ ਸਾਡੇ ਦਾ।
ਹਾਂ, ਲਾਲ ਖੁੰਝਾ ਸੀ।
ਮੈਂ ਕਿਹਾ ਯਾਰ ਕਈ ਵਾਰ ਹੋਰ ਵੀ ਭਰਾ ਹੁੰਦੇ ਆ, ਅਗਲੇ ਨੂੰ ਮੈਂ ਕਿਹਾ ਦੱਸ ਦਿਆਂਗੇ, ਜਿੰਨੇ ਫੋਨ ਆਈ ਸੀ ਮੈਨੂੰ ਦੱਸ ਦਿੰਦੇ ਵੀ ਆਹ ਕਬੂਤਰ ਫਿਰਦੇ ਤੇ।
ਹਾਂ, ਸਹੀ ਗੱਲ ਆ। ਠੀਕ ਹੈ, ਚਲੋ ਕੋਈ ਗੱਲ ਨਹੀਂ, ਫਿਰ ਜਿਹੜੀ ਕਿਸਮਤ ਚ ਸੀਗੀ
ਬਾਕੀ ਨਾਲੇ ਬਈ ਐ ਉਹੀ ਗੱਲ ਆ ਨਾ, ਮਨ ਪੈਰਾਂ 'ਚ ਆ ਗਈ ਹਰ ਗਈ ਨਾ।
ਹਨਾ, ਪੈਰਾਂ ਚ ਆ ਕੇ ਹਰ ਗਏ।
ਤੇ ਜੇ ਹੋ ਸਕਦਾ ਆਪਣਾ ਕਬੂਤਰ ਖੜਾ ਰਹਿੰਦਾ, ਆਪਾਂ ਨੂੰ ਵੀ ਮਨ ਖੁਸ਼ ਹੋ ਜਾਂਦਾ ਯਾਰ ਵੀ ਕਬੂਤਰ ਆਪਣਾ ਵੀ ਜਿੱਤ ਗਿਆ।
ਸਹੀ ਗੱਲ ਆ, ਉੱਡਿਆ। ਚਲੋ ਕੋਈ ਗੱਲ ਨਹੀਂ, ਜਿਹੜਾ ਕੋਈ ਹੋਣਾ ਹੋਊਗਾ, ਕੋਈ ਚੱਕਰ ਵਾਲੀ ਗੱਲ ਨੀ।
ਹਾਂ
ਚਲੋ ਤੁਹਾਡਾ ਜਿੱਤ ਗਿਆ, ਆਪਣਾ ਜਿੱਤ ਗਿਆ, ਇੱਕ ਹੀ ਗੱਲ ਆ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਆਪਣੇ ਇੱਕ ਹੀ ਗੱਲ ਆ, ਹੁਣ ਆਪਾਂ ਨੂੰ ਖੇਡ ਦਾ ਪਤਾ ਲੱਗ ਗਿਆ ਵੀ ਕਬੂਤਰ ਨੀ ਮਾੜਾ ਉੱਡਿਆ ਆਪਣਾ, ਤੇ ਇੱਕ ਜੋੜੀ ਪਰਖੀ ਜਾਂਦੀ ਵੀ ਚੱਲ ਆ ਨੇੜੇ ਕਰਕੇ ਭੱਜ ਗਿਆ ਕਬੂਤਰ, ਤੇ ਉਹ ਕਬੂਤਰ ਨਹੀਂ ਜਾਂਦਾ ਸੀਗਾ।
ਹਾਂ, ਵੀ ਕਬੂਤਰ ਮਾੜਾ ਨਹੀਂ ਉੱਡਿਆ, ਭੱਜ ਗਿਆ ਬਈ ਹਨਾ। ਠੀਕ ਹੈ, ਚਲੋ ਕੋਈ ਨਾ ਬਈ, ਬਹੁਤ ਬਹੁਤ ਧੰਨਵਾਦ ਬਈ, ਮਿਲਦੇ ਆਂ ਵਿਹਲੇ ਟਾਈਮ ਆਪਾਂ।
ਹਾਂ, ਠੀਕ ਆ ਬਾਈ, ਓਕੇ ਓਕੇ।
ਓਕੇ, ਚਲੋ ਫੌਜ ਘਰੇ ਚੱਲਦੇ ਆਂ, ਪਿੰਜਰੇ ਦੋਵੇਂ ਚੱਕ ਲਏ, ਚੱਲ ਗਏ ਬਈ। ਪਹੁੰਚ ਗਏ ਜੀ ਘਰੇ, ਹੈ ਦੇਚੀ ਆ ਚਾਬੀਆਂ, ਖੋਲੋ ਗੇਟ ਜੀ, ਆਪਣੇ ਮਿੱਤਰ ਵੀ ਆਏ ਹੋਏ ਆ ਕਹਿੰਦੇ। ਹਾਂਜੀ ਮੇਰੇ ਵੀਰੋ, ਤੇ ਲਿਓ ਨੂੰ ਪਾਈਏ ਜੀ ਇਸਕੀ ਕੈਟਾਗਰੀ। ਓ ਮਾਈ ਗॉड ਲਿਓ ਬੇਬੀ, ਚੱਕ ਦੇ। ਠੀਕ ਹੈ, ਤੇ ਕਹਿੰਦੇ ਦਲਜੀਤ ਨਵੀਆਂ ਕਬੂਤਰੀਆਂ ਦੇ ਦਾਲੇ ਹੋਇਆ ਮੇਰੇ ਵੀਰ। ਆ ਫੜੀ ਬਣਾਈ ਅੱਛਾ, ਮੋਟਰ ਟਰੈਕਟਰ ਠੀਕ ਹੈ।
ਦਾਣੇ ਵੇਖ ਹੈਗੇ ਕਿ ਨਹੀਂ?
ਟਰੈਕਟਰ ਜਿੱਤਣਾ ਕਿ ਨਹੀਂ ਮੈਂ?
ਥੋੜੇ ਮੋਟੇ ਆ, ਖਾਦੇ ਨਹੀਂ ਅੱਜ ਇਹਨਾਂ ਨੇ।
ਹੈਗੇ ਆ, ਹੈਗੇ ਹੈਗੇ ਖਾਦੇ ਐਵੇਂ ਸਾਡੀ ਰੇਸ ਨੇ ਬਾਬੇ ਨਵਾਂ ਕਬੂਤਰਾਂ ਕੱਢ ਲਏ ਜੀ ਹੱਥ ਨੇ।
ਹੈਗੇ ਇਹਦੇ ਅੰਦਰ
ਹੁਣ ਕੋਈ ਚੱਕਰ ਨਹੀਂ। ਅੱਜ ਵਿਆਹ ਦੇਖੋ, ਆਹ ਕਬੂਤਰੀ ਹੋ ਗਈ ਹੈ ਨਾ ਸੱਜਾ ਹਰੇ ਟੂਸੇ ਵਾਲੀ, ਦਾਣੇ ਖਾਈ ਬੈਠ। ਹੋਰ ਵੇਲ ਗਏ ਦੂਜੇ ਵਾਲੀ ਨਹੀਂ ਖਾਈ ਬੈਠ ਗਏ ਵੇਣੇ ਆ।
ਵੇਣੇ ਆ।
ਚਲੋ ਬਾਬੇ, ਦੇਖ ਕੇ ਦੱਸਦੇ, ਕੋਈ ਚੱਕਰ ਨਹੀਂ। ਤੇ ਆਏ ਸੀ ਆਪਣੇ ਹਨਾ ਮਿੱਤਰ ਸੁਖਜਿੰਦਰ ਵਰਗੇ ਚੁੱਗਿਆਂ ਵਾਲੇ, ਆਪਣੇ ਯਾਰ ਬੇਲੀ ਬੈਠੇ, ਗੱਲਾਂ ਬਾਤਾਂ ਕੀਤੀਆਂ, ਕਬੂਤਰ ਦੇਖੇ, ਸ਼ੌਂਕ ਕੀਤਾ, ਚਾਹ ਚੂ ਪੀਤੀ। ਤੇ ਇੱਧਰ ਬਈ ਆ ਦੋਵੇਂ ਕਬੂਤਰਾਂ ਨੂੰ ਵੀ ਬਦਾਮ ਪਾ ਦੇ, ਠੀਕ ਹੈ। ਝੂਠ ਵਾਲੀ ਕੋਈ ਗੱਲ ਨਹੀਂ ਵੀਰੇ। ਆਹ ਕਬੂਤਰੀ ਬੈਠੀ ਹੈ ਗਿਆਰਾਂ ਵਜੇ ਗੇੜਿਆਂ ਵਾਲੀ, ਆਹ ਬਈ ਗੇੜਿਆਂ ਵਾਲੀ ਆਪਣੀ ਸਾਢੇ ਅੱਠ ਵਜੇ ਬਹਿ ਗਈ, ਛੇ ਵਜੇ ਛੱਡੀ ਸੀਗੀ। ਤੇ ਦੋਵੇਂ ਕਬੂਤਰਾਂ ਜਮਾ ਘੱਟ ਡਾਵੀਆਂ। ਚਲ ਆਹ ਤਾਂ ਵੱਧ ਡਾਵੀ ਆ, ਆਹ ਪਤਾ ਨਹੀਂ ਕੀ ਹੋਇਆ, ਕਿਉਂ ਬਹਿ ਗਈ ਅੱਜ। ਤੇ ਆਪਾਂ ਦੋਵੇਂ ਕਬੂਤਰਾਂ ਬਾਈ ਛੱਡਾਂਗੇ, ਕੋਈ ਚੱਕਰ ਨਹੀਂ। ਅੱਜ ਤੁਹਾਡੇ ਸਾਹਮਣੇ ਗੁਲਾਬੀ ਫੁੰਝ ਵਾਲਾ ਨਾਲ ਦੇ ਪਿੰਡ ਆ ਕੇ ਕਿੰਨਾ ਉੱਡਿਆ। ਉੱਥੇ ਦੋ ਚਾਲੀ ਦੇ ਬਾਜੀ ਮੁੱਕ ਗਈ ਸੀਗੀ ਤੇ ਦੋ ਚਾਲੀ ਖਣੀ ਤਿੰਨ ਦਸ ਤੇ ਆਪਣਾ ਕਬੂਤਰ ਲਾਲ ਬਾਈ ਫਿਰਦਾ ਸੀ, ਕਹਿੰਦਾ ਫੁੰਝ ਵਾਲਾ ਐ ਗੇੜੇ ਖਾਂਦਾ। ਵਿਹਲੀ ਆ ਬਈ। ਆ ਇੱਕ ਨਵੀਂ ਆਹ ਕਬੂਤਰੀ ਕੱਢਣ ਦੀ ਰਹਿ ਸਾਡੀ ਯਾਰ ਨਹੀਂ ਓਏ,
ਹੈ ਨਹੀਂ ਹਨਾ।
ਵਿਹਲੀ ਹੈ, ਛੱਡਣੀ ਹੈ।
ਵੇਖ ਲੈ ਛੱਡਣਾ।
ਚਲ ਫਿਰ ਇੱਕ ਮਿੰਟ ਬਾਬੇ ਰੂਹ ਕਰਦੇ ਆਪਾਂ ਕੀ ਐ ਕਰ। ਹਾਂਜੀ, ਤੇ ਇੱਕ ਕਬੂਤਰੀ ਨਵੀਂ ਉਡਾਉਣੇ ਆ ਫਿਰ ਆਪਾਂ ਘਰੇ, ਹਰੀ ਬੈਠ ਵਾਲੀ। ਇਹਨੇ ਦੇਣਾ ਕੀ ਬਣਦਾ, ਮੈਨੂੰ ਤਾਂ ਬੌਂਦਰੀ ਲੈ ਦੇ ਕੀ ਆਉਣਾ ਇਹਨੇ ਕਰਕੇ ਆ ਜੂਗੀ, ਦੇਖੀ ਆਊਗੀ, ਜਾਣ ਦਿੰਦੇ ਆ। ਲੈ ਹਰੀ ਬੈਠ ਇਹਨੂੰ ਵੀ ਛੱਡ ਦੇ, ਕੁਛ ਨਹੀਂ ਹੁੰਦਾ। ਕਾਹ ਵੀ ਛੱਡ ਦੇ, ਪਾਸੇ ਵੇ ਕੇ ਹੁੰਦੀ ਹੈ ਨਾ ਇਹ, ਪਾਸੇ ਵੀ ਸੁੱਧਣੀ ਹੈ ਨਾ, ਸਿੱਧੀ ਤਾਂ ਨਹੀਂ ਆਉਂਦੀ। ਚਲੋ ਛਤਕਾਂ ਕਾਇਮ ਕਰ। ਹਰੀ ਟੌਰੀ ਵਾਲੀ ਬਗਲ ਟੂਸੀ ਵਾਲੀ ਵੀ ਘਰੇ ਆ ਗਈ ਤੇ ਜਿਹੜੀ ਜਮਾਂ ਨਵੀਂ ਕੱਢੀ ਸੀ ਹਰੀ ਬਿੱਠ ਵਾਲੀ, ਉਹ ਕਬੂਤਰੀ ਆਪਣੀ ਘਰੇ ਨਹੀਂ ਬਈ। ਉਹ ਕਿੱਧਰ ਬੈਠੀ ਸੀਗੀ ਵੀਰੇ? ਉਧਰਲੇ ਪਾਸੇ। ਚਲੋ ਕੋਈ ਦਿੱਕਤ ਨਹੀਂ, ਉਹਨੇ ਆ ਜਾਣਾ। ਤੇ ਇਹ ਬਈ ਹਰੀ ਟੋਰੀ ਵਾਲੀ ਵੀ ਨਹੀਂ ਸਿੱਧੀ ਆਉਂਦੀ, ਇਹ ਵੀ ਪਾਸੇ ਬਹਿ ਗਈ ਹੈ, ਬਗਲ ਟੂਸੀ ਲਈ ਅੱਜ ਵੀ ਪਾਸੇ ਬਹਿ ਗਈ ਹੈ। ਤੇ ਇਹਨਾਂ ਨੂੰ ਰਿਜੈਕਟ ਬਾਲ ਚ ਪਾਉਣੇ ਆ ਵੀ ਕਹਿੰਦਾ ਵਾ ਬੈਠ ਕੇ ਛੱਡ ਦੇ ਹਨਾ। ਜਿਹੜੀਆਂ ਨਹੀਂ ਸਿੱਧੀਆਂ ਹੁੰਦੀਆਂ, ਜਿਹੜੀਆਂ ਤੰਗ ਕਰਦੀਆਂ, ਕੋਈ ਚੱਕਰ ਨਹੀਂ, ਬਸ ਉਹਨਾਂ ਨੂੰ ਬੰਦ ਹੀ ਕਰਾਂਗੇ ਤੇ ਉਹੀ ਕਬੂਤਰ ਚੱਲਦੇ ਰੱਖਾਂਗੇ ਬਈ ਜਿਹੜੇ ਸਿੱਧੇ ਆਉਂਦੇ ਆ ਘਰੇ। ਤੇ ਇੱਕ ਬਈ ਆਪਣਾ ਬਿੱਠ ਕਾਂਤਰ ਵਾਲਾ ਕਬੂਤਰ ਇੱਥੇ ਆ ਗਿਆ, ਉਹਦਾ ਫੋਨ ਆ ਗਿਆ ਮੈਨੂੰ, ਠੀਕ ਹੈ। ਗੁਲਾਬੀ ਫੁੰਜਲ ਦੀ ਤੁਹਾਨੂੰ ਹਿਸਟਰੀ ਦੱਸੀ ਆ ਬਈ ਆਪਣੇ ਲਾਲ ਬਈ ਵਾਲੇ ਨੇ ਹਨਾ। ਉਹ ਐਡਾ ਖਿਡਾਰੀ ਬੰਦਾ ਹੋ ਕੇ ਵੀ ਇੰਨੀ ਕੁ ਤਾਂ ਬੰਦੇ ਨੂੰ ਪਤਾ ਹੁੰਦਾ ਹੀ ਆ ਵੀ ਕੀ ਰੰਗ ਹੈ ਕਦੇ ਕਿਹਦਾ ਕਬੂਤਰ ਸੀਗਾ ਹਨਾ। ਤੇ ਉੱਡਿਆ ਬਹੁਤ ਸੋਹਣਾ ਬਾਬੇ ਦੀ ਕਿਰਪਾ ਨਾਲ, ਜਿਹੜਾ ਤੜਕੇ ਆਪਾਂ ਕੋਈ ਉਹ ਤੇ ਜੜੀ ਬੂਟੀ ਲਾਈ, ਆਪਦੀ ਗੇਮ ਪਾਣੀ ਤੜਕੇ ਮੌਕੇ ਤੇ ਦਿੱਤਾ ਤੇ ਉਹ ਰਿਜ਼ਲਟ ਵਿਖਾ ਗਿਆ, ਸੁੱਖ ਨਾਲ ਕਬੂਤਰ ਉੱਡ ਗਿਆ। ਤੇ ਬਿੱਠ ਕਾਂਤਰ ਵਾਲੇ ਵੀ ਆਪਣਾ ਬਹੁਤ ਜ਼ੋਰ ਲਾ ਕੇ ਇਹਦੇ ਘਰੇ ਡਿੱਗਿਆ ਪਿਆ ਸੀ, ਉਹਨੂੰ ਸੈੱਟ ਵੈਟ ਕਰ ਲਿਆ, ਪੈਰਾਂ ਤੇ ਖੜਾ ਹੋ ਗਿਆ ਕਬੂਤਰ ਆਪਣਾ। ਉਹ ਕਹਿੰਦੇ ਬਈ ਕੱਲ ਨੂੰ ਆ ਕੇ ਲੈ ਜਿਓ, ਤੇ ਬਿੱਠ ਕਾਂਤਰ ਨਾਲ ਕੱਲ ਨੂੰ ਕਬੂਤਰ ਆਪਾਂ ਮੋੜ ਕੇ ਲਿਆਵਾਂਗੇ। ਆ ਗਏ ਇੱਧਰਲੇ ਘਰੇ ਜੀ।
ਆਪਣੇ ਦਲਜੀਤ ਵਾਸਤੇ ਰੋਟੀਆਂ ਲੈ ਕੇ ਤੇ ਲਿਓ ਵਾਸਤੇ ਰੋਟੀ ਤੇ ਵਾਟਰ ਵੂਟਰ ਲੈ ਕੇ। ਤੇ ਕੂਲਰ ਟੱਟ ਤੇ ਵੀ ਪਾਣੀ ਨਾਲ, ਠੀਕ ਹੈ। ਆ ਵੀ ਭਰਤਾ ਫੁੱਲ ਜਮਾ। ਉਹ ਕਬੂਤਰਾਂ ਨੂੰ ਜਿਹੜਾ ਖੁੱਡੇ ਨੂੰ ਲੱਗਾ ਉਹ ਵੀ ਭਰਤਾ ਫੁੱਲ। ਇੱਕ ਐਕਸਟਰਾ ਬਾਲਟੀ ਭਰ ਕੇ ਰੱਖ ਲਈ ਹਨਾ। ਬਸ ਇੱਕ ਦੁੱਖ ਵੱਡਾ ਬਈ, ਪਹਿਲਾਂ ਤਾਂ ਡਬੋਈ ਚੋਂ ਮੰਨ ਕੇ ਚਲੋ ਪਾਣੀ ਕਦੇ ਮੁੱਕੇ ਹੀ ਨਹੀਂ ਇਹਦੇ ਚ ਹਨਾ। ਕੋਈ ਪਾਣੀ ਦਾ ਸਤਰ ਜਮਾਂ ਥੱਲੇ ਜਾ ਵੜਿਆ, ਬਹੁਤ ਔਖਾ ਪਾਣੀ ਨਿਕਲਦਾ। ਬਸ ਆਹ ਦੁੱਖ ਹੈ, ਹੋਰ ਕੋਈ ਚੱਕਰ ਨਹੀਂ ਗਾ। ਬਾਕੀ ਬਸ ਹੁਣ ਥੱਕੇ ਪਏ ਆ, ਸੌਣੇ ਸੁੰਨੇ ਹਨਾ। ਤੇ ਜਿਹੜੇ ਵਾਰੀ ਵੂਰੀ ਵਾਲੇ ਕਬੂਤਰ ਆ, ਮੰਨ ਕੇ ਚੱਲ ਪਾਣੀ ਪੂਣੀ ਚਕਾਉਣਾ, ਉਹਨੂੰ ਮੀਰਾ ਚੱਕ ਅੰਦਰ ਰੱਖ ਲਾਂਗੇ ਜਾਲਾਂ 'ਚ, ਕਿਉਂਕਿ ਅੰਦਰ ਜ਼ਿਆਦਾ ਕਮਰਾ ਠੰਡਾ ਹੁੰਦਾ ਆਪਣਾ। ਤੇ ਬਾਕੀ ਖੁੱਡੇ 'ਚ ਵੀ ਐਂ ਤਾਂ ਖੁੱਡੇ ਵੀ ਠੰਡੇ ਆ, ਪਰ ਖੁੱਡੇ ਨਾਲੋਂ ਕਮਰਾ ਜ਼ਿਆਦਾ ਠੰਡਾ ਆਪਣਾ। ਹੁਣ ਮੈਨੂੰ ਐ ਵੀ ਛੇਤੀ ਖਰਾਕ ਖਰੂਕ ਖਿੱਚਣਗੇ ਉੱਥੇ। ਬਾਕੀ ਇਧਰੋਂ ਮੈਨੂੰ ਲੱਗਦਾ ਮੈਂ ਜ਼ਿਆਦਾ ਹੀ ਕਰਤਾ ਪਾਣੀ ਓਵਰਲੋਡ ਹਨਾ, ਚੌਈ ਜਾਂਦਾ ਹੈਗਾ ਇਹ। ਚਲੋ ਕੋਈ ਨਾ, ਇੰਨਾ ਕੁ ਤਾਂ ਕੰਮ ਚੱਲਦਾ ਹੀ ਆ, ਕੋਈ ਵੱਡੀ ਗੱਲ ਨਹੀਂ।